homopethy ਦੀ ਗੱਲ ਕਰੀਏ, ਬਾਕੀ ਪੈਥੀਆਂ ਦੀ ਤਰ੍ਹਾਂ ਜਿਸ ਤਰ੍ਹਾਂ ਕਿ ਐਲੋਪੈਥੀ ਹੈ, homopethy ਵਰਕ ਕਿਵੇਂ ਕਰਦੀ ਹੈ?
homopethy ਦਾ ਜਿਹੜਾ ਪ੍ਰਿੰਸੀਪਲ ਹੈ, ਉਹ ਬਹੁਤ ਹੀ ਸਿੰਪਲ ਜਿਹਾ ਹੈ ਕਿ ਲਾਈਕ ਕਿਉਰਸ ਲਾਈਕ, ਸਿਮਿਲੀਆ ਸਿਮਿਲੀਬਸ ਕੁਰੈਂਚਰ। ਜਿਹੜੀ ਚੀਜ਼ ਜਿਸ ਚੀਜ਼ ਨੂੰ ਪ੍ਰੋਡਿਊਸ ਕਰ ਸਕਦੀ ਹੈ, ਉਹ ਉਸ ਚੀਜ਼ ਨੂੰ ਠੀਕ ਕਰਨ ਦੀ ਵੀ ਤਾਕਤ ਰੱਖਦੀ ਹੈ। ਉਹਦੀ ਜਿਹੜੀ ਪਾਵਰ ਹੈ, ਉਹਦੇ ਜਿਹੜੇ ਬੈਨੀਫਿਟਸ ਨੇ, ਉਹ ਸਾਰੀਆਂ ਚੀਜ਼ਾਂ ਨੂੰ ਅੱਜ ਦੇ ਟਾਈਮ 'ਚ ਕਾਫੀ ਲੋਕੀ ਸਮਝ ਰਹੇ ਨੇ।
ਕਈ ਵਾਰੀ ਪੇਸ਼ੈਂਟ ਡਰ ਜਾਂਦੇ ਉਸ ਚੱਕਰ ਦੇ ਵਿੱਚ ਕਿ ਬਿਮਾਰੀ ਜ਼ਿਆਦਾ ਵੱਧ ਗਈ ਹੈ, ਖਾਣਾ ਛੱਡ ਦਿੰਦੇ ਆ। ਇਹਦੇ ਪਿੱਛੇ ਕੀ ਸੱਚਾਈ ਆ?
ਜਦੋਂ ਵੀ ਆਪਾਂ ਬਿਮਾਰੀ ਦੀ ਗੱਲ ਕਰਦੇ ਹਾਂ, ਕੋਈ ਵੀ ਬਿਮਾਰੀ ਹੈ, ਉਹ ਵੱਖਰੇ ਵੱਖਰੇ ਤਰੀਕੇ ਦੀ ਹੁੰਦੀ ਹੈ। ਕੋਈ ਐਕਿਊਟ ਡਿਜ਼ੀਜ਼ਸ ਹੁੰਦੀਆਂ ਹੈ, ਕੋਈ ਕ੍ਰੋਨਿਕ ਡਿਜ਼ੀਜ਼ਸ ਹੁੰਦੀਆਂ ਹੈ। ਹਰੇਕ ਬਿਮਾਰੀ ਦੀ ਜੜ ਨੂੰ ਠੀਕ ਕਰਨਾ, ਉਹਦੇ ਬੇਸ ਤੇ ਕੰਮ ਕਰਨਾ, ਇਹ homopethy ਦੀ ਇੱਕ ਆਪਣੀ ਸਪੈਸ਼ਲਿਟੀ ਹੈ। ਇੰਡੀਵਿਜੂਅਲ ਨੂੰ ਟਰੀਟ ਕਰਦੇ ਹਾਂ ਅਸੀਂ, ਕਿਸੇ ਬਿਮਾਰੀ ਨੂੰ ਟਰੀਟ ਨਹੀਂ ਕਰਦੇ। ਜਦੋਂ ਵੀ ਅਸੀਂ ਬਿਮਾਰੀ ਦੀ ਗੱਲ ਕਰਦੇ ਹਾਂ ਤੇ ਅਸੀਂ ਇਹ ਨਹੀਂ ਹੈ ਕਿ ਪੇਸ਼ੈਂਟ ਸਾਡੇ ਕੋਲ ਪੇਟ ਦਰਦ ਲਈ ਆਇਆ ਤੇ ਅਸੀਂ ਸਿਰਫ ਉਹਦੀ ਪੇਟ ਦਰਦ ਨੂੰ ਲੈ ਕੇ ਕੰਸੀਡਰ ਕਰਾਂਗੇ।
homopethy ਦੇ ਵਿੱਚ ਇਦਾਂ ਦਾ ਵੀ ਹੈ ਕਿ ਉਸੇ ਟਾਈਮ ਹੀ ਜਿਹੜੀ ਅਸਰ ਕਰਨਾ ਸ਼ੁਰੂ ਕਰਦੀ ਹੈ ਕਿ ਜਾਂ ਇਹਦਾ ਕੋਈ ਟਾਈਮ ਪੀਰੀਅਡ ਹੁੰਦਾ ਕਿ ਇੰਨੇ ਦਿਨਾਂ ਬਾਅਦ ਦਵਾਈ ਨੇ ਅਸਰ ਕਰਨਾ ਸ਼ੁਰੂ ਕਰਨਾ ਹੈ?
ਇਹ ਬਹੁਤ ਵੱਡਾ ਭਰਮ ਹੈ ਲੋਕਾਂ 'ਚ ਕਿ homopethy medicine ਬਹੁਤ ਸਲੋ ਕੰਮ ਕਰਦੀ ਹੈ। It's not like that. So ਅਸੀਂ ਪ੍ਰੋਬਲਮ ਨੂੰ ਠੀਕ ਕਰਨਾ ਹੈ, ਉਹਦੇ ਲਈ ਡੈਫੀਨੇਟਲੀ ਟਾਈਮ ਲੱਗੇਗਾ। ਸੋ ਇਹ ਬਹੁਤ ਵੱਡਾ ਭਰਮ ਲੋਕਾਂ 'ਚ ਹੈਗਾ ਹੈ ਕਿ homopethy ਸਲੋ ਕੰਮ ਕਰਦੀ ਹੈ।
ਪਰ ਜੇਕਰ ਆਪਾਂ homopethy ਦੀ ਗੱਲ ਕਰੀਏ, ਕੀ ਇਹ ਜਿਹੜੀ ਜੜ ਤੋਂ ਖਤਮ ਹੋ ਜਾਂਦੀ ਹੈ ਪ੍ਰੋਬਲਮ?
ਜਿਹੜੇ ਸਾਡੇ ਕੁਝ ਫਿਊ ਮੈਡੀਕੇਸ਼ਨਸ ਹੈਗੀਆਂ ਸਾਡੇ ਕੋਲ, ਜਿਨ੍ਹਾਂ ਨਾਲ ਅਸੀਂ ਪਰਸਨ ਟੂ ਪਰਸਨ ਵੇਰੀ ਕਰਦਾ ਹੈ ਜਿਹੜਾ ਸਾਡਾ ਟਰੀਟਮੈਂਟ ਹੁੰਦਾ ਹੈ, ਤੇ ਪੇਸ਼ੈਂਟਸ ਨੂੰ ਡੈਫੀਨੇਟਲੀ ਬਹੁਤ ਅੱਛੇ ਰਿਜ਼ਲਟਸ ਮਿਲਦੇ ਆ। ਵਿਦਆਊਟ medicine ਕਰ ਦਿੰਦੇ ਆ। ਪੇਸ਼ੈਂਟ ਦੀ ਉਹ ਪ੍ਰੋਬਲਮਸ ਜਿਹਦੇ ਲਈ ਉਹਨੂੰ ਸੋਚ ਲੈਂਦਾ ਹੈ ਕਿ ਮੈਂ ਪੂਰੀ ਲਾਈਫ medicine ਖਾਣੀ ਹੈ, ਉਹ ਪ੍ਰੋਬਲਮ ਉਹਦੀ ਕੰਪਲੀਟਲੀ ਠੀਕ ਹੋ ਜਾਂਦੀ ਹੈ।
ਪਰ ਉਹਨੂੰ ਟਾਈਮ ਤੇ ਨਹੀਂ ਲੈ ਰਿਹਾ, ਸਕਿਪ ਕਰ ਰਿਹਾ, ਤਾਂ ਫਿਰ ਉਹਦਾ ਮਤਲਬ ਕੋਈ ਹੁੰਦਾ ਕਿ ਟਾਈਮ ਲੱਗੇਗਾ ਜਾਂ ਇਦਾਂ ਸਕਿਪ ਨਹੀਂ ਕਰਨੀ ਚਾਹੀਦੀ?
ਤੁਹਾਡਾ ਸਵਾਲ ਬੜਾ ਅੱਛਾ ਹੈ। ਦੇਖੋ, ਜਦੋਂ ਵੀ ਅਸੀਂ ਇਲਾਜ ਕਰਾਉਣਾ ਚਾਹੁੰਦੇ ਕਿਸੇ ਵੀ ਪ੍ਰੋਬਲਮ ਦਾ, ਡਾਕਟਰ ਦੇ ਚੰਗੇ ਹੋਣ ਨਾਲ, ਦਵਾਈ ਦੇ ਚੰਗੇ ਹੋਣ ਨਾਲ ਹੀ ਫਰਕ ਨਹੀਂ ਪੈਂਦਾ। ਪੇਸ਼ੈਂਟ ਦਾ ਵੀ ਚੰਗਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਬਟ ਜੇ ਤੁਸੀਂ ਵਿੱਚ ਹੀ ਆਪਣਾ medicine ਡ੍ਰੌਪ ਕਰ ਦਿੰਦੇ ਹੋ, ਲੀਨੀਐਂਟ ਹੋ ਜਾਂਦੇ ਹੋ, you don't continue the things ਜੋ ਤੁਹਾਨੂੰ ਡਾਕਟਰ ਨੇ ਸਮਝਾਈਆਂ ਹੈ ਜਾਂ ਮੈਡੀਸਿਨਸ ਦੀ ਜੋ ਪ੍ਰੀਕਾਸ਼ਨਸ ਦੱਸੀਆਂ, ਤੁਸੀਂ ਨਹੀਂ ਫੋਲੋ ਕਰੋਗੇ ਤਾਂ ਡੈਫੀਨੇਟਲੀ ਫਰਕ ਨਹੀਂ ਪਏਗਾ। ਜਿਵੇਂ ਤੁਸੀਂ ਜਦੋਂ ਮੈਡੀਸਿਨਸ ਲੈਣੀ ਹੈ, ਉਹ ਤੋਂ ਪਹਿਲਾਂ ਬਾਅਦ ਚ ਕੋਈ ਵੀ ਇਦਾਂ ਦੀ ਚੀਜ਼ਾਂ ਜਿਨ੍ਹਾਂ ਦਾ ਕੋਈ ਸਟਰੋਂਗ ਫਲੇਵਰਸ ਹੁੰਦੇ ਹੈ ਜਾਂ ਜਿਵੇਂ ਟੀ ਕਾਫੀ ਹੁੰਦੀ ਹੈ, ਉਹ ਚੀਜ਼ ਨੂੰ ਤੁਸੀਂ 15-20 ਮਿੰਟਸ ਲਈ ਅਵੋਇਡ ਕਰਨਾ ਹੁੰਦਾ ਹੈ before your medicines and after your medicines.
ਤੇ homopethy medicine ਲੈਣੀ ਵੀ ਬੜੀ ਈਜ਼ੀ ਹੁੰਦੀ ਹੈ ਬੱਚਿਆਂ ਲਈ, ਤੇ ਕਿੰਨਾ ਕੁ ਗੁੱਡ ਰਿਜ਼ਲਟ ਹੁੰਦਾ ਬੱਚਿਆਂ ਲਈ ਇਹਦਾ?
ਜਦੋਂ ਆਪਾਂ ਬਚਪਨ ਤੋਂ ਹੀ homopethy medicine ਸ਼ੁਰੂ ਕਰਦੇ ਹਾਂ, ਇੱਕ ਤਾਂ ਆਉਣੇ ਵਾਲੇ ਟਾਈਮ 'ਚ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਨੂੰ ਅਡੈਪਟ ਕਰਨ ਦਾ ਬੱਚੇ ਦਾ ਜਿਹੜਾ ਰਿਸਕ ਹੈ, ਉਹ ਬਹੁਤ ਘੱਟ ਜਾਂਦਾ ਹੈ।
ਕਿੰਨੀ ਕੁ ਮਹਿੰਗੀ ਹੈ? ਆਮ ਲੋਕਾਂ ਦੀ ਪਹੁੰਚ ਦੇ ਵਿੱਚ ਹੈ homopethy?
ਬਹੁਤ ਸਾਰੀ ਥਾਵਾਂ ਤੇ ਹਲੇ ਵੀ ਫ੍ਰੀ medicine ਦਿੱਤੀ ਜਾਂਦੀ ਹੈ। ਉਹਦੀ ਵੈਲਿਊ ਵੀ ਫ੍ਰੀ ਵਾਲੀ ਹੁੰਦੀ ਹੈ, ਉਹਦੇ ਰਿਜ਼ਲਟਸ ਵੀ ਫਿਰ ਉਹ ਪੇਸ਼ੈਂਟ ਨੂੰ ਫ੍ਰੀ ਵਾਲੇ ਹੀ ਆਉਂਦੇ ਆ।
ਹੋਮੋਪੈਥਿਕ medicine ਕਿੰਨੀ ਕੁ ਇਫੈਕਟਿਵ ਹੈ? ਕਿਉਂਕਿ ਐਲੋਪੈਥੀ ਦੇ ਵਿੱਚ ਐਵੇਂ ਦੀਆਂ medicine ਦਿੱਤੀਆਂ ਜਾਂਦੀਆਂ ਕਿ ਮਰੀਜ਼ ਸੁੱਤਾ ਰਹਿੰਦਾ ਹੈ, ਉਹਨੂੰ ਰਿਲੈਕਸ ਫੀਲ ਹੁੰਦਾ ਹੈ। ਇੱਧਰ ਕਿੱਦਾਂ ਦਾ ਹੈ?
ਤੇ ਜਦੋਂ ਪ੍ਰੂਵਿੰਗ ਹੁੰਦੀ ਹੈ, ਉਦੋਂ ਹੀ ਸਾਨੂੰ ਮੈਂਟਲ ਸਿੰਪਟਮ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਗੱਲ ਇਹ ਹੁੰਦੀ ਹੈ ਕਿ ਜਦੋਂ ਵੀ ਫਿਜ਼ੀਕਲ ਲੈਵਲ ਤੇ ਪ੍ਰੋਬਲਮ ਆਉਂਦੀ ਹੈ, ਕਿਤੇ ਨਾ ਕਿਤੇ ਉਹਦਾ ਪਹਿਲਾਂ ਜਿਹੜਾ ਓਰੀਜਨ ਹੁੰਦਾ ਹੈ, ਸਟਾਰਟਿੰਗ ਹੁੰਦੀ ਹੈ, ਉਹ ਮੈਂਟਲ ਲੈਵਲ ਤੇ ਹੀ ਸ਼ੁਰੂ ਹੁੰਦੀ ਹੈ। So self medication should not be done. ਉਹਦੇ ਨਾਲ ਤੁਸੀਂ ਆਪਣੀ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਹੋ ਤੇ ਤੁਸੀਂ ਉਹ ਪੈਥੀ ਤੋਂ ਤੁਹਾਡਾ ਇੱਕ ਭਰੋਸਾ ਵੀ ਉੱਡ ਜਾਂਦਾ ਹੈ। ਸੋ ਉਹ ਚੰਗੀ ਚੀਜ਼ ਵੀ ਤੁਹਾਨੂੰ ਲੱਗਦਾ ਹੈ ਕਿ it's not working for us.
Life ਹੈ ਜਿਹੜੀ ਬਦਲ ਚੁੱਕੀ ਹੈ, ਜਿਹੜੀ ਲਾਈਫ ਹੈ ਹੁਣ ਦੀ ਸਾਡੀ ਬਹੁਤ, ਸਾਡੀ ਜ਼ਿੰਦਗੀ ਹੈ ਜਿਹੜੀ ਭੱਜ ਦੌੜ ਵਾਲੀ ਹੋ ਗਈ ਆ ਔਰ ਇਹਦੇ ਵਿੱਚ ਜਿਹੜੀ ਚੀਜ਼ ਦਾ ਸਾਨੂੰ ਸਭ ਤੋਂ ਜ਼ਿਆਦਾ ਖਿਆਲ ਰੱਖਣਾ ਚਾਹੀਦਾ, ਉਹ ਹੈ ਸਿਹਤ। ਪਰ ਅਸੀਂ ਸਿਹਤ ਦਾ ਖਿਆਲ ਨਾ ਰੱਖ ਕੇ ਜੇ ਇਹ ਕਹਿ ਲਿਆ ਜਾਵੇ ਕਿ ਪੈਸੇ ਦੀ ਦੌੜ, ਉਹਦੀ ਹੋੜ ਦੇ ਵਿੱਚ ਲੱਗੇ ਹੋਏ ਆ, ਤਾਂ ਗਲਤ ਨਹੀਂ ਹੋਊਗਾ। ਪਰ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਸਾਨੂੰ ਲੱਗਦਾ ਕਿ ਸਾਡੀ ਸਿਹਤ ਖਰਾਬ ਹੋ ਚੁੱਕੀ ਹੈ ਤਾਂ ਉਸ ਸਮੇਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਪਰ ਜੇਕਰ ਹੁਣ ਅਸੀਂ ਦੇਖਦੇ ਹਾਂ ਕਿ ਤਾਂ ਸਾਡਾ ਜਿਹੜਾ ਖਾਣ ਪੀਣ ਹੈ, ਉਹ ਵੀ ਐਵੇਂ ਦਾ ਹੋ ਚੁੱਕਿਆ ਕਿ ਲੋਕ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਉਹਨਾਂ ਬਿਮਾਰੀਆਂ ਤੋਂ ਕਿਵੇਂ ਬਚਣਾ, ਆਪਣੀ ਸਿਹਤ ਦਾ ਧਿਆਨ ਕਿਵੇਂ ਰੱਖਣਾ ਹੈ ਤੇ homopethy medicine ਦੇ ਨਾਲ ਤੁਸੀਂ ਕਿਵੇਂ ਠੀਕ ਹੋ ਸਕਦੇ ਹੋ, ਕਿਹੜੀਆਂ ਬਿਮਾਰੀਆਂ ਜਿਹੜੀਆਂ ਜੜ੍ਹ ਤੋਂ ਖਤਮ ਹੋ ਸਕਦੀਆਂ, ਇਹਨਾਂ ਤਮਾਮ ਸਵਾਲਾਂ ਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਜੁੜੇ ਨੇ ਡਾਕਟਰ ਸ਼ਿਵਾਨੀ ਸ਼ਰਮਾ, ਜੋ ਕਿ ਹੋਮੋਪੈਥਿਕ ਡਾਕਟਰ ਨੇ। ਤਾਂ ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ। ਮੈਮ, ਜੇਕਰ ਅਸੀਂ homopethy ਦੀ ਗੱਲ ਕਰੀਏ, ਬਾਕੀ ਪੈਥੀਆਂ ਦੀ ਤਰ੍ਹਾਂ ਜਿਸ ਤਰ੍ਹਾਂ ਕਿ ਐਲੋਪੈਥੀ ਹੈ, homopethy ਵਰਕ ਕਿਵੇਂ ਕਰਦੀ ਹੈ?
homopethy ਪਹਿਲੀ ਗੱਲ ਤਾਂ it's a holistic way, holistic treatment ਹੈ, ਜਿਹੜਾ ਬੜੇ ਹੀ ਸੇਫਲੀ ਤੁਹਾਨੂੰ ਬੱਚਿਆਂ ਲਈ, ਬਜ਼ੁਰਗਾਂ ਲਈ, ਲੇਡੀਜ਼ ਲਈ, ਹਰ ਤਮਾਮ ਉਮਰਾਂ ਦੇ ਵਰਗ ਲਈ ਬਹੁਤ ਹੀ ਸੇਫ ਟਰੀਟਮੈਂਟ ਹੈ ਤੇ ਜੋ ਵੀ ਸਾਈਡ ਇਫੈਕਟਸ ਇਹਦੇ ਨਹੀਂ ਹੁੰਦੇ ਹੈ। ਸੋ homopethy ਦਾ ਜਿਹੜਾ ਪ੍ਰਿੰਸੀਪਲ ਹੈ, ਉਹ ਬਹੁਤ ਹੀ ਸਿੰਪਲ ਜਿਹਾ ਹੈ ਕਿ ਲਾਈਕ ਕਿਉਰਸ ਲਾਈਕ, ਸਿਮਿਲੀਆ ਸਿਮਿਲੀਬਸ ਕੁਰੈਂਚਰ। ਜਿਹੜੀ ਚੀਜ਼ ਜਿਸ ਚੀਜ਼ ਨੂੰ ਪ੍ਰੋਡਿਊਸ ਕਰ ਸਕਦੀ ਹੈ, ਉਹ ਉਸ ਚੀਜ਼ ਨੂੰ ਠੀਕ ਕਰਨ ਦੀ ਵੀ ਤਾਕਤ ਰੱਖਦੀ ਹੈ। ਸੋ ਇਹ ਬੇਸਿਕ ਜਿਹਾ ਸਿੰਪਲ ਜਿਹਾ ਇਹਦਾ ਲਾਅ ਹੈਗਾ ਹੈ, ਜਿਹੜਾ ਫੋਲੋ ਕਰਦੇ ਹਾਂ ਅਸੀਂ। ਸੋ homopethy ਸਾਡੇ ਨਰਵਸ ਸਿਸਟਮ ਦੇ ਥਰੂ ਐਕਟ ਕਰਦੀ ਹੈ। ਬਹੁਤ ਸਾਰੇ ਸਵਾਲ ਲੋਕਾਂ ਦੇ homopethy ਨੂੰ ਲੈ ਕੇ ਹੈਗੇ ਆ।
ਬਿਲਕੁਲ, myth ਕਾਫੀ ਸਾਰੇ ਲੋਕਾਂ ਨੇ ਬਣਾਏ ਹੋਏ ਆ।
ਅੱਜ ਕੱਲ੍ਹ ਦੇ ਟਾਈਮ 'ਚ ਬਟ ਲੋਕਾਂ ਨੂੰ ਬਹੁਤ ਜਾਗਰੂਕਤਾ ਆ ਚੁੱਕੀ ਹੈ। ਉਹ homopethy ਦੇ ਪ੍ਰਭਾਵ ਨੂੰ, ਉਹਦੇ ਇਫੈਕਟਿਵਨੈਸ ਨੂੰ, ਉਹਦੀ ਜਿਹੜੀ ਪਾਵਰ ਹੈ, ਉਹਦੇ ਜਿਹੜੇ ਬੈਨੀਫਿਟਸ ਨੇ, ਉਹ ਸਾਰੀਆਂ ਚੀਜ਼ਾਂ ਨੂੰ ਅੱਜ ਦੇ ਟਾਈਮ 'ਚ ਕਾਫੀ ਲੋਕੀ ਸਮਝ ਰਹੇ ਨੇ। ਕੁਝ ਉਹਨਾਂ ਦੀ ਨੌਲੇਜ 'ਚ ਗੇਨ ਹੋਇਆ ਹੈ, ਕੁਝ ਅਵੇਅਰਨੈਸ ਲੋਕਾਂ 'ਚ ਵੱਧ ਚੁੱਕੀ ਹੈ homopethy ਬਾਰੇ।
ਜਿਸ ਤਰ੍ਹਾਂ ਮੈਮ ਤੁਸੀਂ ਕਿਹਾ ਕਿ ਇਹਦੇ ਨਾਲ ਬਹੁਤ ਸਾਰੇ ਮਿੱਥ ਜੁੜੇ ਹੋਏ ਆ, ਬਹੁਤ ਸਾਰੇ ਭਰਮ ਭੁਲੇਖੇ ਆ ਲੋਕਾਂ ਦੇ ਜਿਹੜੇ homopethy ਨੂੰ ਲੈ ਕੇ। ਬੇਸ਼ੱਕ ਹੁਣ ਕਾਫੀ ਅਵੇਅਰ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੋ ਚੁੱਕੇ ਆ ਬਾਹਲੇ ਲੋਕ। ਇੱਕ ਮੈਂ ਵੀ ਇਹ ਸੁਣਿਆ ਕਿ ਕਹਿੰਦੇ ਨੇ ਕਿ ਜਦੋਂ ਤੁਸੀਂ medicine ਲੈਂਦੇ ਹੋ ਤਾਂ ਇਹਦਾ ਕੰਮ ਕਰਨ ਦਾ ਤਰੀਕਾ ਇਹ ਹੈ ਕਿ ਪਹਿਲਾਂ ਇਹ ਬਿਮਾਰੀ ਬਾਹਰ ਕੱਢਦੀ ਆ। ਕਈ ਵਾਰੀ ਪੇਸ਼ੈਂਟ ਡਰ ਜਾਂਦੇ ਉਸ ਚੱਕਰ ਦੇ ਵਿੱਚ ਕਿ ਬਿਮਾਰੀ ਜ਼ਿਆਦਾ ਵੱਧ ਗਈ ਆ, ਖਾਣਾ ਛੱਡ ਦਿੰਦੇ ਆ। ਇਹਦੇ ਪਿੱਛੇ ਕੀ ਸੱਚਾਈ ਆ?
homopethy ਟ੍ਰੀਟਮੈਂਟ ਦਾ ਇਹ ਸਿਸਟਮ ਹੁੰਦਾ ਹੈ ਕਿ ਇਹਦੇ 'ਚ ਡਿਫਰੈਂਟ ਡਿਫਰੈਂਟ ਲਾਜ਼ ਨੇ। ਜਦੋਂ ਵੀ ਆਪਾਂ ਬਿਮਾਰੀ ਦੀ ਗੱਲ ਕਰਦੇ ਹਾਂ, ਕੋਈ ਵੀ ਬਿਮਾਰੀ ਹੈ, ਉਹ ਵੱਖਰੇ ਵੱਖਰੇ ਤਰੀਕੇ ਦੀ ਹੁੰਦੀ ਹੈ। ਕੋਈ ਐਕਿਊਟ ਡਿਜ਼ੀਜ਼ਸ ਹੁੰਦੀਆਂ ਹੈ, ਕੋਈ ਕ੍ਰੋਨਿਕ ਡਿਜ਼ੀਜ਼ਸ ਹੁੰਦੀਆਂ ਹੈ। ਹਰੇਕ ਬਿਮਾਰੀ ਦੀ ਜੜ ਨੂੰ ਠੀਕ ਕਰਨਾ, ਉਹਦੇ ਬੇਸ ਤੇ ਕੰਮ ਕਰਨਾ, ਇਹ ਹੋਮਿਓਪੈਥੀ ਦੀ ਇੱਕ ਆਪਣੀ ਸਪੈਸ਼ਲਿਟੀ ਹੈ। ਸੋ ਜਦੋਂ ਵੀ ਆਪਾਂ ਗੱਲ ਕਰਦੇ ਹਾਂ ਕਿ ਹੋਮਿਓਪੈਥੀ ਨਾਲ ਕਦੇ ਪ੍ਰੋਬਲਮ ਵੱਧ ਜਾਂਦੀ ਹੈ ਜਾਂ ਕੁਝ, ਸੋ ਇਹ ਹਰ ਇੱਕ ਡਾਕਟਰ ਦਾ ਇੱਕ ਆਪਣਾ ਡਿਫਰੈਂਟ ਐਕਸਪੀਰੀਅੰਸ ਹੁੰਦਾ ਹੈ ਮੈਡੀਸਿਨਸ ਦੇ ਨਾਲ ਕਿ ਉਹ ਕਿਸ ਟਾਈਮ ਤੇ ਕਿਸ medicine ਨੂੰ ਕਿਸ ਪੋਟੈਂਸੀ ਦੇ ਵਿੱਚ ਇੰਟਰੋਡਿਊਸ ਕਰ ਰਿਹਾ ਪੇਸ਼ੈਂਟ ਲਈ। ਸੋ ਸਮਟਾਈਮਸ ਇਹ ਸਾਡੇ ਬੁੱਕਸ 'ਚ ਜਿਹੜੇ ਲਾਜ਼ ਲਿਖੇ ਹੋਏ ਆ, ਉਹਨਾਂ 'ਚ ਹੈਗੀ ਹੈ ਇਹ ਚੀਜ਼ ਕਿ ਸਮਟਾਈਮਸ ਤੁਹਾਡੇ ਜਿਹੜੇ ਸਿੰਪਟਮਸ ਹੈਗੇ ਆ, ਉਹ ਐਗਰਾਵੇਟ ਹੁੰਦੇ ਆ, ਬਟ ਇਹ ਚੀਜ਼ ਹਰ ਕੇਸ 'ਚ ਅਸੀਂ ਨਹੀਂ ਦੇਖਦੇ ਆ। ਸੋ ਬਿਮਾਰੀ ਤੋਂ ਬਿਮਾਰੀ ਚੇਂਜ ਆਉਂਦੇ ਆ ਤੇ ਇਹ ਉਹ ਵੱਖਰੇ ਪ੍ਰੋਬਲਮਸ ਤੇ ਡਿਪੈਂਡ ਕਰਦਾ ਹੈ ਕਿ ਉਹਦੇ 'ਚ ਇਹ ਸਿੰਪਟਮ ਆਏਗਾ ਕਿ ਨਹੀਂ ਆਏਗਾ।
ਪੇਸ਼ੈਂਟ ਤੇ ਵੀ ਇਹ ਡਿਪੈਂਡ ਕਰਦਾ ਕਿ ਕਿਸੇ ਪੇਸ਼ੈਂਟ ਦੇ ਵਿੱਚ ਸਿੰਪਟਮ ਬਾਹਰ ਆਉਣਗੇ, ਕਿਸੇ ਦੇ ਵਿੱਚ ਨਹੀਂ
ਨਹੀਂ ਆਉਣਗੇ। ਯੈਸ, ਡੈਫੀਨਿਟਲੀ ਇਹ ਚੀਜ਼ ਹੁੰਦੀ ਹੈ। So person to person, because homeopathy ਦਾ ਜਿਹੜਾ ਲਾਅ ਹੈ, ਉਹ ਹੋਲਿਸਟਿਕਲੀ ਆਪਾਂ ਇੰਡੀਵਿਜੂਅਲ ਨੂੰ ਟਰੀਟ ਕਰਦੇ ਹਾਂ, ਅਸੀਂ ਕਿਸੇ ਬਿਮਾਰੀ ਨੂੰ ਟਰੀਟ ਨਹੀਂ ਕਰਦੇ। ਜਦੋਂ ਵੀ ਅਸੀਂ ਬਿਮਾਰੀ ਦੀ ਗੱਲ ਕਰਦੇ ਹਾਂ ਤੇ ਅਸੀਂ ਇਹ ਨਹੀਂ ਹੈ ਕਿ ਪੇਸ਼ੈਂਟ ਸਾਡੇ ਕੋਲ ਪੇਟ ਦਰਦ ਲਈ ਆਇਆ ਤੇ ਅਸੀਂ ਸਿਰਫ ਉਹਦੀ ਪੇਟ ਦਰਦ ਨੂੰ ਲੈ ਕੇ ਕੰਸੀਡਰ ਕਰਾਂਗੇ। ਸੋ ਸਾਡੇ ਲਈ ਮੈਟਰ ਕਰਦਾ ਹੈ ਕਿ ਜੇ ਪੇਟ ਦਰਦ ਦੇ ਨਾਲ ਪੇਸ਼ੈਂਟ ਨੂੰ ਸਿਰ ਦਰਦ ਵੀ ਹੋ ਰਿਹਾ ਹੈ ਜਾਂ ਉਹਨੂੰ ਅੱਖਾਂ 'ਚ ਕੋਈ ਸਿੰਪਟਮਸ ਆ ਰਹੇ ਹੈ ਜਾਂ ਉਹਨੂੰ ਬੈਕਏਕ ਹੋ ਰਹੀ ਹੈ, ਸੋ ਅਸੀਂ ਜਦੋਂ ਵੀ medicine ਪ੍ਰਸਕ੍ਰਾਈਬ ਕਰਾਂਗੇ ਤੇ ਉਹ ਉਹਦੀ ਬਾਡੀ ਦੇ ਪੂਰੇ ਸਿੰਪਟਮਸ ਤੇ ਕੰਮ ਕਰੇਗੀ। ਸੋ ਅਗੇਨ ਇਹ ਵੀ ਸਾਡਾ ਲਾਅ ਹੁੰਦਾ ਹੈ ਕਿ ਅਸੀਂ ਇੰਡੀਵਿਜੂਅਲ ਨੂੰ ਐਜ਼ ਅ ਹੋਲ ਟਰੀਟ ਕਰਦੇ ਹਾਂ। It's not ਕਿ ਅਸੀਂ ਤੁਹਾਡਾ ਪੇਟ ਹੀ ਠੀਕ ਕਰਨਾ ਹੈ ਜਾਂ ਅਸੀਂ ਪੇਟ ਤੇ ਕੰਮ ਕਰਨਾ ਹੈ।
ਸਾਰੇ ਤੁਹਾਡੇ ਸਰੀਰ ਦੀ ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਉਹ ਠੀਕ ਹੁੰਦੀ ਹੈ।
ਅਸੀਂ ਕੰਸੀਡਰ ਕਰਕੇ ਹੀ ਤਾਂ ਹੀ ਸਾਰੇ ਸਿੰਪਟਮਸ ਨੂੰ ਕਲੈਕਟ ਕਰਕੇ ਉਸ ਤਰੀਕੇ ਨਾਲ ਪੇਸ਼ੈਂਟ ਨੂੰ ਠੀਕ ਕਰਦੇ ਹਾਂ ਕਿ ਉਹ ਬਿਮਾਰੀ ਨੂੰ ਨਹੀਂ ਐਕਟ ਕਰਦਾ, ਉਹ ਪੇਸ਼ੈਂਟ ਨੂੰ ਠੀਕ ਕਰਦਾ, ਸਾਡੇ ਇੰਡੀਵਿਜੂਅਲ ਨੂੰ ਠੀਕ ਕਰਦਾ।
ਜੀ, ਔਰ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ homopethy ਹੈ, ਥੋੜਾ ਹੌਲੀ ਅਸਰ ਕਰਦੀ ਹੈ, ਕਿ ਜਿਵੇਂ ਕੋਈ ਇਦਾਂ ਦਾ ਪੇਸ਼ੈਂਟ ਆਇਆ ਕਿ ਉਹਨੂੰ ਤੁਰੰਤ ਇਲਾਜ ਦੀ ਜ਼ਰੂਰਤ ਹੈ, homopethy ਦੇ ਵਿੱਚ ਇਦਾਂ ਦਾ ਵੀ ਹੈ ਕਿ ਉਸੇ ਟਾਈਮ ਹੀ ਜਿਹੜੀ ਅਸਰ ਕਰਨਾ ਸ਼ੁਰੂ ਕਰਦੀ ਹੈ ਕਿ ਜਾਂ ਇਹਦਾ ਕੋਈ ਟਾਈਮ ਪੀਰੀਅਡ ਹੁੰਦਾ ਹੈ ਕਿ ਇੰਨੇ ਦਿਨਾਂ ਬਾਅਦ ਦਵਾਈ ਨੇ ਅਸਰ ਕਰਨਾ ਸ਼ੁਰੂ ਕਰਨਾ ਹੈ?
ਦੇਖੋ, ਬਹੁਤ ਸਾਰੀ ਐਮਰਜੈਂਸੀ ਸਿਚੁਏਸ਼ਨਸ ਇਦਾਂ ਦੀਆਂ ਹੁੰਦੀਆਂ ਕਿ ਅਸੀਂ ਆਪ ਕਹਿੰਦੇ ਹਾਂ ਪੇਸ਼ੈਂਟ ਨੂੰ ਕਿ ਫਟਾਫਟ ਐਮਰਜੈਂਸੀ ਰਸ਼ ਕਰੇ, ਕੋਈ ਵੀ ਹਸਪੀਟਲ 'ਚ ਮਲਟੀ ਸਪੈਸ਼ਲਟੀ 'ਚ ਜਾਵੇ। ਬਟ ਉਹਦੇ ਨਾਲ ਨਾਲ ਜਿਵੇਂ ਵੀ ਆਪਾਂ ਗੱਲ ਕਰਦੇ ਹਾਂ ਬਿਮਾਰੀਆਂ ਦੀ, ਸੋ ਜਿਹੜੀ ਰੂਟੀਨ 'ਚ ਬਿਮਾਰੀਆਂ ਹੁੰਦੀਆਂ, ਐਕਿਊਟ ਜਾਂ ਕ੍ਰੋਨਿਕ ਡਿਜ਼ੀਜ਼ਸ ਹੁੰਦੀਆਂ, ਜਿਹੜੀ ਆਪਾਂ ਇਹਨਾਂ ਨੂੰ ਡਿਫਰੈਂਸ਼ੀਏਟ ਕਰਦੇ ਹਾਂ। ਸੋ ਸਮਟਾਈਮਸ ਜਿਹੜੀ ਐਕਿਊਟ ਡਿਜ਼ੀਜ਼ਸ ਹੁੰਦੀਆਂ, ਜਿਨ੍ਹਾਂ 'ਚ ਸਾਨੂੰ ਪਤਾ ਹੈ ਕਿ ਡਿਜ਼ੀਜ਼ ਦਾ origin ਹੀ ਹੁਣੀ ਹੋਇਆ ਹੈ, this is acute symptom, ਤੇ ਉਹਦੇ 'ਚ ਸਾਨੂੰ result within no time, because ਅਸੀਂ medicine ਨੂੰ ਟੰਗ ਦੇ ਥਰੂ ਐਕਟ ਕਰਦੀਆਂ ਸਾਡੀ ਮੈਡੀਸਿਨਸ। ਸੋ ਇਹ ਬਹੁਤ ਵੱਡਾ ਭਰਮ ਹੈ ਲੋਕਾਂ 'ਚ ਕਿ homopethy medicine ਬਹੁਤ ਸਲੋ ਕੰਮ ਕਰਦੀ ਹੈ।
It's not like that. But ਹਾਂ, ਜਿੱਥੇ ਆਪਾਂ ਗੱਲ ਕਰਦੇ ਹਾਂ ਕੋਈ ਕ੍ਰੋਨਿਕ ਡਿਜ਼ੀਜ਼ ਹੈ, ਪੇਸ਼ੈਂਟ 20 ਸਾਲ, 25 ਸਾਲ ਤੋਂ ਕਿਸੇ ਬਿਮਾਰੀ ਤੋਂ ਗ੍ਰਸਤ ਹੈਗਾ ਤੇ ਉਹ ਸਾਡੇ ਕੋਲ ਆ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਨੂੰ ਆਪਣੇ ਦਿਮਾਗ 'ਚ ਇਹ ਚੀਜ਼ ਲਿਆਣੀ ਹੈ ਵੀ ਉਹ ਕਿਤੇ ਵੀ ਜਾਵੇ, ਉਹਦੀ ਉਹ 25 ਸਾਲ ਦੀ ਬਿਮਾਰੀ 20 ਦਿਨਾਂ 'ਚ ਠੀਕ ਨਹੀਂ ਹੋ ਸਕਦੀ ਹੈ।
ਬਿਲਕੁਲ, ਕਿਉਂਕਿ ਇੱਕ ਬਹੁਤ ਲੰਬਾ ਸਮਾਂ।
ਹਾਂ, ਉਹ ਬਿਮਾਰੀ ਨੂੰ ਇਵੋਲਵ ਹੋਣ ਲਈ, ਬਣਨ ਲਈ ਕਿੰਨਾ ਟਾਈਮ ਲੱਗਿਆ। ਸੋ ਜਦੋਂ ਅਸੀਂ ਉਸ ਬਿਮਾਰੀ ਨੂੰ ਜੜ੍ਹ ਤੋਂ ਠੀਕ ਕਰਨਾ ਹੈ ਤੇ ਅਸੀਂ ਉਹਨੂੰ ਪੈਲੀਏਟ ਨਹੀਂ ਕਰਨਾ, ਅਸੀਂ ਉਹਨੂੰ ਦਬਾਣਾ ਨਹੀਂ ਹੈਗਾ, ਅਸੀਂ ਉਹਨੂੰ ਪ੍ਰੋਬਲਮ ਨੂੰ ਠੀਕ ਕਰਨਾ ਹੈ। ਸੋ ਡੈਫੀਨਿਟਲੀ ਉਹਦੇ ਜਿਹੜਾ ਇਲਾਜ ਹੋਏਗਾ, ਉਹ ਵੀ ਕੁਝ ਮਹੀਨਿਆਂ ਦੇ ਦੌਰਾਨ ਹੀ ਹੋ ਪਾਏਗਾ। ਅਸੀਂ ਆਪੋਜ਼ਿਟ ਨਹੀਂ ਕਰਨਾ ਕਿ ਉਹਨੂੰ ਠੰਡੀ ਲੱਗ ਰਹੀ ਹੈ ਤੇ ਅਸੀਂ ਗਰਮ ਕਰ ਦਾਂਗੇ, ਨੋ। ਸੋ ਅਸੀਂ ਪ੍ਰੋਬਲਮ ਨੂੰ ਠੀਕ ਕਰਨਾ ਹੈ, ਉਹਦੇ ਲਈ ਡੈਫੀਨਿਟਲੀ ਟਾਈਮ ਲੱਗੇਗਾ। ਸੋ ਇਹ ਬਹੁਤ ਵੱਡਾ ਭਰਮ ਲੋਕਾਂ 'ਚ ਹੈਗਾ ਹੈ ਕਿ ਹੋਮਿਓਪੈਥੀ ਸਲੋ ਕੰਮ ਕਰਦੀ ਹੈ। ਇਹ ਤੁਹਾਡੀ ਬਿਮਾਰੀ ਤੇ, ਤੁਹਾਡੀ ਕੰਡੀਸ਼ਨ ਤੇ, ਤੁਸੀਂ ਕਿਸ ਕੰਡੀਸ਼ਨ 'ਚ ਡਾਕਟਰ ਕੋਲ ਜਾਂਦੇ ਹੋ, ਤੁਸੀਂ ਕਿੰਨੇ ਆਪਣੀ ਸਿਹਤ ਨੂੰ ਲੈ ਕੇ ਕਿੰਨੇ ਤੁਸੀਂ medicine ਕਿੰਨੀ ਡੈਡੀਕੇਸ਼ਨ ਨਾਲ ਖਾ ਰਹੇ ਹੋ, ਇਹ ਸਭ ਚੀਜ਼ਾਂ ਡਿਪੈਂਡ ਕਰਦੀਆਂ। But homopethy within no time ਕੰਮ ਕਰਨਾ ਸ਼ੁਰੂ ਕਰ ਜਾਂਦੀਆਂ ਨੇ।
ਜੀ, ਡਾਕਟਰ ਸ਼ਿਵਾਨੀ, ਜਿਸ ਤਰ੍ਹਾਂ ਕਿ ਆਪਾਂ ਕੁਝ ਬਿਮਾਰੀਆਂ ਇਦਾਂ ਦੀਆਂ, ਜੇਕਰ ਐਲੋਪੈਥੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਲਾਈਫ ਟਾਈਮ ਤੁਹਾਨੂੰ medicine ਲੈਣੀ ਪੈਂਦੀ ਹੈ। ਜੇਕਰ ਆਪਾਂ ਥਾਇਰਾਇਡ ਦੀ ਗੱਲ ਕਰ ਲਈਏ ਤਾਂ ਡੇਲੀ ਇੱਕ ਟੈਬਲੇਟ ਹੈ ਜਿਹੜੀ ਪੇਸ਼ੈਂਟ ਨੂੰ ਲੈਣੀ ਪੈਂਦੀ ਹੈ। ਪਰ ਜੇਕਰ ਆਪਾਂ ਹੋਮੋਪੈਥੀ ਦੀ ਗੱਲ ਕਰੀਏ, ਕੀ ਇਹ ਜਿਹੜੀ ਜੜ ਤੋਂ ਖਤਮ ਹੋ ਜਾਂਦੀ ਹੈ ਪ੍ਰੋਬਲਮ?
ਅੱਜ ਦੇ ਬੇਸਿਕਲੀ ਜਿਹੜੀ ਬਿਮਾਰੀਆਂ ਦੀ ਤੁਸੀਂ ਗੱਲ ਕਰਨਾ ਚਾਹ ਰਹੇ ਹੋ, ਉਹ ਸਾਰੀਆਂ ਅਸੀਂ ਉਹ ਲਾਈਫ ਸਟਾਈਲ ਰਿਲੇਟਡ ਡਿਜ਼ੀਜ਼ਸ ਨੇ ਜਿਹੜੀਆਂ ਅੱਗੇ ਹੋਰ ਬਹੁਤ ਸਾਰੀ ਬਿਮਾਰੀਆਂ ਨੂੰ ਓਰੀਜਨ ਕਰਦੀਆਂ। ਇਹ ਸਟਾਰਟਿੰਗ ਹੁੰਦੀ ਹੈ ਕੋਈ ਵੀ ਪ੍ਰੋਬਲਮ ਨੂੰ ਵਧਣ ਲਈ, ਜਿਵੇਂ ਓਬੈਸਿਟੀ ਹੋ ਗਈ, ਡਾਇਬੀਟਿਜ਼ ਹੋ ਗਿਆ, ਥਾਇਰਾਇਡ ਹੋ ਗਿਆ, PCOD ਜਾਂ PCOS ਜਿਹਨੂੰ ਆਪਾਂ ਕਹਿੰਦੇ ਆ। ਇਹ ਸਾਰੀਆਂ ਪ੍ਰੋਬਲਮ ਸਾਨੂੰ ਹਰ ਏਜ ਗਰੁੱਪ 'ਚ ਅੱਜਕੱਲ ਬਹੁਤ ਕਾਮਨ ਮਿਲ ਰਹੀਆਂ ਨੇ। ਸੋ ਇਹ ਡਿਜ਼ੀਜ਼ਸ ਲਈ ਜਦੋਂ ਵੀ ਐਲੋਪੈਥੀ 'ਚ ਦੇਖਦੇ ਹਾਂ ਆਪਾਂ ਟ੍ਰੀਟਮੈਂਟ, ਸੋ ਜਾਂ ਤੇ ਸਾਨੂੰ ਕੋਈ ਬਹੁਤ ਹੀ ਵੱਡਾ ਟ੍ਰੀਟਮੈਂਟ ਹੁੰਦਾ ਹੈ ਐਂਡ that is not ਕਿ ਪਰਮਾਨੈਂਟ ਸੋਲਿਊਸ਼ਨ ਹੈ ਤੁਹਾਡੀ ਪ੍ਰੋਬਲਮ ਦਾ। ਬਟ ਅਗੇਨ ਜਿੱਥੇ ਆਪਾਂ ਹੋਮਿਓਪੈਥੀ 'ਚ ਗੱਲ ਕਰਦੇ ਹਾਂ ਤੇ ਸਾਨੂੰ ਬਹੁਤ ਕਾਫੀ ਅਸੀਂ ਕਹਿ ਸਕਦੇ ਹਾਂ ਵੀ ਉਹ ਇਹੋ ਜਿਹੇ ਪੇਸ਼ੈਂਟਸ ਜਿਹੜੇ ਬਿਮਾਰੀਆਂ ਤੋਂ ਗ੍ਰਸਤ ਨੇ, ਉਹਨਾਂ ਲਈ ਬੜੀ ਵਰਦਾਨ ਵਾਲੀ ਚੀਜ਼ ਹੈ ਕਿ ਤੁਸੀਂ ਕੁਝ ਟਾਈਮ ਲਈ ਪ੍ਰੋਪਰ ਕੋਰਸ ਆਪਣੇ ਡਾਕਟਰ ਨਾਲ ਕੰਸਲਟ ਕਰਕੇ, ਪ੍ਰਿਸਕ੍ਰਿਪਸ਼ਨ ਲੈ ਕੇ, ਪ੍ਰੋਪਰ ਤਰੀਕੇ ਨਾਲ ਗੱਲ ਕਰਕੇ ਜਦੋਂ ਤੁਸੀਂ ਟ੍ਰੀਟਮੈਂਟ ਡੈਡੀਕੇਟਿਡਲੀ ਸ਼ੁਰੂ ਕਰਦੇ ਹੋ, ਕੁਝ ਮਹੀਨਿਆਂ 'ਚ ਹੀ ਤੁਸੀਂ ਉਹ ਸਾਰੀ ਦਵਾਈਆਂ ਤੋਂ ਫ੍ਰੀ ਹੋ ਸਕਦੇ ਹੋ। ਤੁਹਾਡੇ ਥਾਇਰਾਇਡ ਦੀ, ਡਾਇਬੀਟੀਜ਼, ਹਾਈਪਰਟੈਂਸ਼ਨ ਮੈਡੀਸਿਨਸ ਦੇ ਨਾਲ ਬਿਲਕੁਲ ਠੀਕ ਹੋ ਸਕਦਾ ਹੈ। ਤੇ ਤੁਹਾਨੂੰ ਲਾਈਫ ਲੌਂਗ ਮੈਡੀਸਿਨਸ ਤੇ ਡਿਪੈਂਡੈਂਸੀ ਰੱਖਣ ਦੀ ਕੋਈ ਲੋੜ ਨਹੀਂ ਪੈਂਦੀ। ਇਹਦੇ 'ਚ ਨਾਲ ਦੇ ਨਾਲ ਅਸੀਂ ਪੇਸ਼ੈਂਟ ਨੂੰ ਉਹਦੇ ਲਾਈਫ ਸਟਾਈਲ ਰਿਲੇਟਡ ਚੇਂਜਸ ਜਿਹੜੇ ਰਿਕੁਆਇਰਡ ਹੁੰਦੇ ਆ, ਉਹ ਵੀ ਗਾਈਡ ਕਰਦੇ ਆ। ਸੋ ਸਾਡੇ ਕੋਲ ਥਾਇਰਾਇਡ ਦੇ, ਇਦਾਂ ਦੇ PCOD ਦੇ ਕਾਫੀ ਕੇਸਿਸ ਨੇ ਜਿਹੜੇ ਸਾਡੇ ਕੁਝ ਫਿਊ ਮੈਡੀਕੇਸ਼ਨਸ ਹੈਗੀਆਂ ਸਾਡੇ ਕੋਲ, ਜਿਨ੍ਹਾਂ ਨਾਲ ਅਸੀਂ ਪਰਸਨ ਟੂ ਪਰਸਨ ਵੇਰੀ ਕਰਦਾ ਹੈ ਜਿਹੜਾ ਸਾਡਾ ਟ੍ਰੀਟਮੈਂਟ ਹੁੰਦਾ ਹੈ ਤੇ ਪੇਸ਼ੈਂਟਸ ਨੂੰ ਡੈਫੀਨਿਟਲੀ ਬਹੁਤ ਅੱਛੇ ਰਿਜ਼ਲਟਸ ਮਿਲਦੇ ਆ।
ਟਾਈਮ ਪੀਰੀਅਡ ਕਿੰਨਾ ਕੁ ਰਹਿੰਦਾ ਹੈ? 6 ਮਹੀਨੇ, ਸਾਲ, 2 ਸਾਲ, ਕਿੰਨਾ ਟਾਈਮ?
ਸੋ ਜਨਰਲੀ ਅਸੀਂ ਗੱਲ ਕਰੀਏ, ਜੇ ਪੇਸ਼ੈਂਟ ਸਾਡੇ ਕੋਲ ਅਰਲੀ ਕੰਡੀਸ਼ਨ 'ਚ ਆ ਜਾਂਦਾ ਹੈ, ਉਨਾ ਹੀ ਪੇਸ਼ੈਂਟ ਲਈ ਬੈਟਰ ਹੁੰਦਾ ਹੈ।
ਜੇ ਪੇਸ਼ੈਂਟ medicine ਲੈ ਰਿਹਾ ਹੈ 5 ਸਾਲ, 7 ਸਾਲ, ਉਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਸਾਲ ਡੇਢ ਸਾਲ ਪੇਸ਼ੈਂਟ ਨੂੰ ਲੱਗੇਗਾ। ਬਟ ਜਦੋਂ ਪੇਸ਼ੈਂਟ ਸਟਾਰਟਿੰਗ 'ਚ ਹੀ ਸਾਡੇ ਕੋਲ ਆ ਜਾਂਦਾ ਹੈ, ਸੋ 6 ਮਹੀਨੇ, 8 ਮਹੀਨੇ ਦੇ ਅੰਦਰ ਅੰਦਰ ਅਸੀਂ ਪੇਸ਼ੈਂਟ ਨੂੰ ਬਿਲਕੁਲ ਕੰਪਲੀਟਲੀ ਵਿਦਆਊਟ medicine ਕਰ ਦਿੰਦੇ ਆ। ਪੇਸ਼ੈਂਟ ਦੀ ਉਹ ਪ੍ਰੋਬਲਮਸ ਜਿਹਦੇ ਲਈ ਉਹਨੂੰ ਸੋਚ ਲੈਂਦਾ ਹੈ ਕਿ ਮੈਂ ਪੂਰੀ ਲਾਈਫ medicine ਖਾਣੀ ਹੈ, ਉਹ ਪ੍ਰੋਬਲਮ ਉਹਦੀ ਕੰਪਲੀਟਲੀ ਠੀਕ ਹੋ ਜਾਂਦੀ ਹੈ।
ਜੀ, ਕਈ ਵਾਰੀ ਕੀ ਹੁੰਦਾ ਨਾ ਕਿ ਪੇਸ਼ੈਂਟ ਹੈ ਜਿਹੜਾ 2 ਕੁ ਮਹੀਨੇ ਦਵਾਈ ਖਾਧੀ ਤਾਂ ਉਹਨੂੰ ਲੱਗਦਾ ਕਿ ਨਹੀਂ, ਆਰਾਮ ਨਹੀਂ ਆਇਆ, ਦਵਾਈ ਛੱਡ ਦਿਓ, ਜਾਂ ਰੈਗੂਲਰ ਦਵਾਈ ਨਹੀਂ ਲੈਂਦੇ। ਲਾਈਕ ਕੋਈ ਵੀ ਬਿਮਾਰੀ ਕਰਕੇ ਪੇਸ਼ੈਂਟ homopethy medicine ਲੈ ਰਿਹਾ ਪਰ ਉਹਨੂੰ ਟਾਈਮ ਤੇ ਨਹੀਂ ਲੈ ਰਿਹਾ, ਸਕਿਪ ਕਰ ਰਿਹਾ, ਤਾਂ ਫਿਰ ਉਹਦਾ ਮਤਲਬ ਕੋਈ ਹੁੰਦਾ ਕਿ ਟਾਈਮ ਲੱਗੇਗਾ ਜਾਂ ਇਦਾਂ ਸਕਿਪ ਨਹੀਂ ਕਰਨੀ ਚਾਹੀਦੀ?
ਤੁਹਾਡਾ ਸਵਾਲ ਬੜਾ ਅੱਛਾ ਹੈ। ਦੇਖੋ, ਜਦੋਂ ਵੀ ਅਸੀਂ ਇਲਾਜ ਕਰਾਉਣਾ ਚਾਹੁੰਦੇ ਕਿਸੇ ਵੀ ਪ੍ਰੋਬਲਮ ਦਾ, ਡਾਕਟਰ ਦੇ ਚੰਗੇ ਹੋਣ ਨਾਲ, ਦਵਾਈ ਦੇ ਚੰਗੇ ਹੋਣ ਨਾਲ ਹੀ ਫਰਕ ਨਹੀਂ ਪੈਂਦਾ। ਪੇਸ਼ੈਂਟ ਦਾ ਵੀ ਚੰਗਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। So a good patient can be treated. ਉਹਦੇ ਲਈ ਗੁੱਡ ਪੇਸ਼ੈਂਟਸ ਦੇ ਆਪਣੇ ਸਿੰਪਟਮਸ ਹੁੰਦੇ ਆ ਕਿ ਉਹ ਟਾਈਮ ਟੂ ਟਾਈਮ ਕੰਸਲਟ ਕਰੇ, ਵਿਦਆਊਟ ਪ੍ਰਿਸਕ੍ਰਿਪਸ਼ਨ ਕੋਈ ਹੋਰ medicine ਨਾ ਲਵੇ, ਜੋ ਮੈਡੀਸਿਨਸ ਦਾ ਫਾਲੋ ਅਪ ਜਿਵੇਂ ਜਿਸ ਤਰੀਕੇ ਨਾਲ ਡਾਕਟਰ ਤੁਹਾਨੂੰ ਐਡਵਾਈਸ ਕਰਦੇ ਆ, ਪ੍ਰਿਸਕ੍ਰਾਈਬ ਕਰਦੇ ਆ, ਉਹਨੂੰ ਫੋਲੋ ਕਰੇ। ਸੋ ਜਦੋਂ ਤੁਸੀਂ ਅੱਛੇ ਪੇਸ਼ੈਂਟ ਬਣ ਜਾਓਗੇ ਤੇ ਤੁਹਾਡੀ ਪ੍ਰੋਬਲਮ ਵੀ ਬਿਲਕੁਲ ਠੀਕ ਹੋ ਜਾਂਦੀ ਹੈ ਤੇ ਫਿਰ ਉਹ ਮਿਥ ਜਿਹੜਾ ਲੋਕਾਂ ਨੇ ਆਪਣੇ ਦਿਮਾਗ 'ਚ ਬਣਾਇਆ ਹੋਇਆ ਹੈ ਕਿ ਠੀਕ ਨਹੀਂ ਹੋ ਰਿਹਾ, ਲੰਬਾ ਟਾਈਮ ਹੋ ਗਿਆ, ਸੋ ਇਹ ਸਾਰੀਆਂ ਚੀਜ਼ਾਂ ਤੁਹਾਡੀਆਂ, I think ਕਿਸੇ ਵੀ ਡਾਕਟਰ ਕੋਲ ਤੁਸੀਂ ਜਾਂਦੇ ਹੋ, ਤੁਹਾਡੇ ਫਸਟ ਕੰਸਲਟ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ, ਜਿਵੇਂ ਤੁਹਾਡਾ ਕੀ ਕੋਰਸ ਆਫ ਟ੍ਰੀਟਮੈਂਟ ਰਹੇਗਾ, ਤੁਹਾਨੂੰ ਕਿਸ ਤਰੀਕੇ ਨਾਲ, ਸੋ ਜੇ ਤੁਸੀਂ ਉਸ ਟਾਈਮ ਪੋਜ਼ਿਟਿਵਲੀ ਆਪਣਾ ਟ੍ਰੀਟਮੈਂਟ ਸ਼ੁਰੂ ਕਰਦੇ ਹੋ, ਸਾਰੀਆਂ ਚੀਜ਼ਾਂ ਨੂੰ ਜਾਣਨ ਤੋਂ ਬਾਅਦ, ਜੇ ਤੁਹਾਡੀ ਪ੍ਰੋਬਲਮ ਦਾ ਡਾਕਟਰ ਤੁਹਾਨੂੰ ਐਡਵਾਈਸ ਕਰਦੇ ਆ ਕਿ it may take 6 months, 8 months, ਤੇ ਤੁਸੀਂ ਉਦੋਂ ਤੱਕ ਪੇਸ਼ੈਂਸ ਰੱਖ ਕੇ ਪ੍ਰੋਪਰ ਟ੍ਰੀਟਮੈਂਟ ਲੈਂਦੇ ਹੋ ਤੇ ਡੈਫੀਨਿਟਲੀ ਤੁਸੀਂ ਠੀਕ ਹੋਵੋਗੇ।
Medicine ਲੈਣੀ
ਬਟ ਜੇ ਤੁਸੀਂ ਵਿੱਚ ਹੀ ਆਪਣਾ medicine ਡ੍ਰੌਪ ਕਰ ਦਿੰਦੇ ਹੋ, ਲੀਨੀਐਂਟ ਹੋ ਜਾਂਦੇ ਹੋ, you don't continue the things ਜੋ ਤੁਹਾਨੂੰ ਡਾਕਟਰ ਨੇ ਸਮਝਾਈਆਂ ਹੈ ਜਾਂ ਮੈਡੀਸਿਨਸ ਦੀ ਜੋ ਪ੍ਰੀਕਾਸ਼ਨਸ ਦੱਸੀਆਂ, ਤੁਸੀਂ ਨਹੀਂ ਫੋਲੋ ਕਰੋਗੇ ਤੇ ਡੈਫੀਨਿਟਲੀ ਫਰਕ ਨਹੀਂ ਪਏਗਾ। ਸੋ ਉੱਥੇ ਤੁਸੀਂ ਆਪਣੇ ਆਪ ਤੇ, ਤੁਹਾਡੇ ਆਪ ਤੇ ਹੀ ਬਲੇਮ ਆਏਗਾ। ਉਹਦੇ 'ਚ ਨਾ medicine ਦਾ ਕੋਈ ਕਸੂਰ ਹੋ ਸਕਦਾ ਹੈ, ਨਾ ਡਾਕਟਰ ਦਾ ਕੋਈ ਕਸੂਰ ਹੋ ਸਕਦਾ ਹੈ।
ਇੱਕ ਇਹ ਵੀ ਕਹਿੰਦੇ ਨੇ ਕਿ ਇਲਾਜ ਦੇ ਨਾਲੋਂ ਪਰਹੇਜ਼ ਚੰਗਾ। homopethy ਦੇ ਵਿੱਚ ਪਰਹੇਜ਼ ਕਿੰਨਾ ਕੁ ਕਰਨਾ ਪੈਂਦਾ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਜਾਂ ਕੁਝ ਵੀ ਕਿਸੇ ਤਰ੍ਹਾਂ ਦਾ?
ਦੇਖੋ, ਪਹਿਲਾਂ ਲੋਕਾਂ 'ਚ ਬਹੁਤ ਜ਼ਿਆਦਾ ਇਹ ਸੀਗਾ ਕਿ ਅੱਛਾ, homopethy ਦਵਾਈ ਖਾ ਰਹੇ ਹਾਂ ਤੇ ਤੁਸੀਂ ਲਸਣ ਪਿਆਜ਼ ਨਹੀਂ ਖਾ ਸਕਦੇ, ਤੁਸੀਂ ਦਵਾਈ ਖਾਣੇ ਦੇ ਨਾਲ ਨਹੀਂ ਖਾ ਸਕਦੇ। ਬਹੁਤ ਸਾਰੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਅੱਜ ਦੇ ਲਾਈਫ ਸਟਾਈਲ 'ਚ ਲੋਕਾਂ ਲਈ ਪੋਸੀਬਲ ਨਹੀਂ ਹੈ ਫੋਲੋ ਕਰਨ ਨੂੰ। ਬਟ ਅੱਜ ਦੇ ਟਾਈਮ 'ਚ ਜੋ ਚੀਜ਼ਾਂ ਅਸੀਂ ਕਹਿੰਦੇ ਹਾਂ ਕਿ ਕੁਝ ਪ੍ਰੀਕਾਸ਼ਨਸ, ਜਿਵੇਂ ਤੁਸੀਂ ਜਦੋਂ ਮੈਡੀਸਿਨਸ ਲੈਣੀ ਹੈ, ਉਹ ਤੋਂ ਪਹਿਲਾਂ ਬਾਅਦ 'ਚ ਕੋਈ ਵੀ ਇਦਾਂ ਦੀ ਚੀਜ਼ਾਂ ਜਿਨ੍ਹਾਂ ਦਾ ਕੋਈ ਸਟਰੋਂਗ ਫਲੇਵਰਸ ਹੁੰਦੇ ਹੈ ਜਾਂ ਜਿਵੇਂ ਟੀ ਕਾਫੀ ਹੁੰਦੀ ਹੈ, ਉਹ ਚੀਜ਼ ਨੂੰ ਤੁਸੀਂ 15-20 ਮਿੰਟਸ ਲਈ ਅਵੋਇਡ ਕਰਨਾ ਹੁੰਦਾ ਹੈ before your medicines and after your medicines. ਉਹ ਤੋਂ ਇਲਾਵਾ ਅਸੀਂ ਕਹੀਏ ਕਿ ਕੋਈ ਹੋਰ ਸਪੈਸ਼ਲ ਪ੍ਰੀਕਾਸ਼ਨਸ ਹੈ ਕਿ ਤੁਸੀਂ ਇਹ ਚੀਜ਼ ਨਹੀਂ ਖਾ ਸਕਦੇ, ਇਹ ਫੂਡ ਪ੍ਰੋਡਕਟ ਨਹੀਂ ਖਾ ਸਕਦੇ, ਇਦਾਂ ਦੇ ਕੋਈ ਸਪੈਸੀਫਿਕ ਪ੍ਰੀਕਾਸ਼ਨਸ ਅਸੀਂ ਨਹੀਂ ਪੇਸ਼ੈਂਟ ਨੂੰ ਕਹਿੰਦੇ ਆ, ਨਾ ਇਹਨਾਂ ਦਾ ਕੋਈ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਬਟ ਹਾਂ, ਡੈਫੀਨਿਟਲੀ ਮੈਡੀਸਿਨਸ ਦੇ ਨਾਲ ਅਸੀਂ ਪੇਸ਼ੈਂਟ ਨੂੰ ਉਹਦਾ ਖਾਣ ਪੀਣ ਸਾਦਾ ਹੋਵੇ।
ਬੇਸਿਕ ਘਰ ਦਾ ਖਾਣਾ ਖਾਵੇ, ਬਾਹਰ ਦਾ ਖਾਣਾ ਅਵੋਇਡ ਕਰੇ, because ਉਹਨਾਂ 'ਚ ਬਹੁਤ ਸਾਰੇ ਪ੍ਰੀਜ਼ਰਵੇਟਿਵਸ ਹੁੰਦੇ ਆ। Those are again chemical products ਹੁੰਦੇ ਆ, ਪ੍ਰੀਜ਼ਰਵੇਟਿਵਸ ਹੁੰਦੇ ਆ, ਉਹ ਤੁਹਾਡੀ health ਤੇ ਵਰਸ ਇਫੈਕਟਸ ਪਾ ਰਹੇ ਹੁੰਦੇ ਆ। ਸੋ ਇੱਕ ਤਰੀਕੇ ਨਾਲ ਇੱਕ ਪਾਸੇ ਆਪਾਂ ਦਵਾਈ ਦੇਈਏ ਤੇ ਦੂਜੇ ਪਾਸੇ ਅਸੀਂ ਉਹ ਚੀਜ਼ ਨੂੰ ਨਾ ਕਰੀਏ ਤਾਂ ਰਿਜ਼ਲਟਸ ਘੱਟ ਆਉਂਦੇ ਆ। ਸੋ ਜਦੋਂ ਪੇਸ਼ੈਂਟ ਡੈਡੀਕੇਟਡਲੀ ਆਪਣੇ ਆਪ ਨੂੰ ਠੀਕ ਕਰਨਾ ਚਾਹਵੇ ਤੇ ਅਸੀਂ ਜ਼ਰੂਰ ਇਹ ਚੀਜ਼ ਗਾਈਡ ਕਰਦੇ ਹਾਂ, ਤੁਸੀਂ ਆਪਣਾ ਲਾਈਫ ਸਟਾਈਲ ਠੀਕ ਰੱਖੋ, ਬਾਹਰ ਦੀਆਂ ਚੀਜ਼ਾਂ ਦਾ ਖਾਣ ਪੀਣ ਘੱਟ ਕਰੋ, ਘਰ ਦਾ ਖਾਣਾ ਖਾਓ। ਜਦੋਂ ਵੀ medicine ਖਾਣੀ ਹੈ, ਥੋੜਾ ਜਿਹਾ 15-20 ਮਿੰਟ ਦਾ medicine ਤੋਂ ਪਹਿਲਾਂ ਬਾਅਦ ਚ ਖਾਣ ਦਾ ਕੁਝ ਵੀ ਥੋੜਾ ਜਿਹਾ ਇੱਕ ਪ੍ਰੀਕਾਸ਼ਨ ਹੁੰਦੀ ਹੈ।
ਉਹਦੇ ਵਿੱਚ ਹੋਣਾ ਚਾਹੀਦਾ।
ਹਾਂਜੀ, ਅਦਰਵਾਈਜ਼ ਕੋਈ ਸਪੈਸੀਫਿਕ ਫੂਡ ਪ੍ਰੋਡਕਟ ਅਸੀਂ ਨਹੀਂ ਕਹਿੰਦੇ ਕਿ ਤੁਸੀਂ ਨਾ ਖਾਓ।
ਔਰ ਕਿਹੜੇ ਕਿਹੜੇ ਫਾਰਮ ਦੇ ਵਿੱਚ? ਪਹਿਲਾਂ ਜੇਕਰ ਆਪਾਂ ਦੇਖਦੇ ਹਾਂ, ਬਹੁਤੇ ਲੋਕਾਂ ਨੂੰ ਇਹੀ ਪਤਾ ਕਿ ਉਹ ਜਿਹੜੀਆਂ ਗੋਲੀਆਂ ਵਾਲੀ homopethy medicine ਆਉਂਦੀ ਹੈ, ਪਰ ਬਹੁਤ ਸਾਰੇ ਲੋਕ ਇਹ ਵੀ ਹੈ ਕਿ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ, ਗੋਲੀਆਂ ਮਿੱਠੀਆਂ ਹੁੰਦੀਆਂ, ਤਾਂ ਕਿਤੇ ਨਾ ਕਿਤੇ ਉਹ ਸੰਕੋਚ ਕਰਦੇ ਹੋਣਗੇ ਕਿ ਨਹੀਂ, ਕਿਤੇ ਵੱਧ ਨਾ ਜਾਵੇ ਸਮੱਸਿਆ। ਕਿ ਕੋਈ ਹੋਰ ਫਾਰਮ ਦੇ ਵਿੱਚ ਵੀ ਆਉਂਦੀ ਹੈ medicine?
ਦੇਖੋ, ਜਿਹੜੀ homopethy medicine ਹੈ, ਬੇਸਿਕਲੀ ਅਸੀਂ ਉਹਨੂੰ ਸਟਾਰਟਿੰਗ 'ਚ ਬਹੁਤ ਸਾਰੇ ਲੋਕੀ ਲਿਕੁਇਡ ਫਾਰਮ 'ਚ ਹੀ ਪ੍ਰੈਫਰ ਕਰਦੇ ਸੀ ਤੇ ਲੈਂਦੇ ਸੀ, ਬਟ ਅਗੇਨ ਪੋਟੈਂਸੀਜ਼ ਡਿਫਰੈਂਟ ਹੁੰਦੀਆਂ ਮੈਡੀਸਿਨਸ ਦੀਆਂ। ਸੋ ਜਿਹੜੇ ਤੁਸੀਂ ਮਿੱਠੀ ਗੋਲੀਆਂ ਦੀ ਗੱਲਾਂ ਕਰ ਰਹੇ ਹੋ, ਉਹ ਮਿੱਠੀ ਗੋਲੀਆਂ ਨੂੰ ਅਸੀਂ ਗਲੋਬਿਊਲਸ ਜਿਵੇਂ ਕਹਿੰਦੇ ਆ, ਉਹ ਵਹੀਕਲ ਹੁੰਦਾ ਸਾਡੀ ਮੈਡੀਸਿਨਸ ਨੂੰ ਕੈਰੀ ਕਰਨ ਲਈ, ਜਿਹੜਾ ਅਸੀਂ ਉਹਦੇ 'ਚ ਪਾਣੀ ਪਾਉਂਦੇ ਆ ਜਾਂ ਲਿਕੁਇਡ ਪਾਉਂਦੇ ਆ, ਜਿਹੜਾ ਲੋਕੀ ਕਹਿੰਦੇ ਆ।
Main ਦਵਾਈ ਉਹ ਹੁੰਦੀ ਹੈ।
ਹਾਂ, ਮੇਨ medicine ਉਹ ਹੁੰਦੀ ਹੈ। ਉਹਨੂੰ ਅਸੀਂ ਡਾਈਲੂਸ਼ਨ ਕਹਿੰਦੇ ਆ। ਬੇਸਿਕਲੀ ਗਲੋਬਿਊਲ ਦੇ ਵਿੱਚ ਜਦੋਂ ਡਾਈਲੂਸ਼ਨ ਜਾਏਗਾ, ਉਦੋਂ ਤੁਹਾਡੀ medicine ਪ੍ਰਿਪੇਅਰ ਹੋਏਗੀ। ਸੋ ਜਿਹੜੀ ਐਗਰਾਵੇਸ਼ਨਸ ਦੀ ਆਪਾਂ ਪਹਿਲਾਂ ਗੱਲ ਕੀਤੀ ਸੀ ਬਿਮਾਰੀ ਵਜ, ਉਹਨੂੰ ਰੋਕਣ ਲਈ ਬੇਸਿਕਲੀ ਗਲੋਬਿਊਲਸ ਨੂੰ ਅਸੀਂ ਸ਼ੁਰੂ ਮਤਲਬ ਪੇਸ਼ੈਂਟ ਨੂੰ ਪ੍ਰਿਸਕ੍ਰਾਈਬ ਕਰਦੇ ਹਾਂ ਤਾਂ ਕਿ ਸਮੂਥ ਜਰਨੀ ਦੇ ਨਾਲ ਪੇਸ਼ੈਂਟ ਦਾ ਟ੍ਰੀਟਮੈਂਟ ਹੋ ਪਾਏ। ਸੋ ਜਾਂ ਤਾਂ ਅਸੀਂ ਗਲੋਬਿਊਲਸ ਦੀ ਫਾਰਮ 'ਚ ਦੇ ਸਕਦੇ ਹਾਂ ਨਾਲੇ, ਜਾਂ ਤੇ ਫਿਰ ਆਪਾਂ ਲਿਕੁਇਡ ਫਾਰਮ 'ਚ ਪੇਸ਼ੈਂਟ ਨੂੰ medicine ਪ੍ਰੈਫਰ ਕਰ ਸਕਦੇ ਹਾਂ। ਦੂਜਾ ਭਰਮ ਕਿ ਮਿੱਠੀ ਗੋਲੀ ਹੁੰਦੀ ਹੈ ਤੇ ਸ਼ੂਗਰ ਵੱਧ ਜਾਏਗੀ ਜਾਂ ਸ਼ੂਗਰ 'ਚ ਪ੍ਰੋਬਲਮ ਆਏਗੀ, ਤੇ ਉਹ ਵੀ ਇਦਾਂ ਦਾ ਕੋਈ ਇਹ ਚੀਜ਼ ਨਹੀਂ ਹੈ ਕਿ ਉਹਦੇ ਨਾਲ ਤੁਹਾਡੀ ਸ਼ੂਗਰ ਵੱਧਦੀ ਹੈ, because ਉਹਦੇ ਨਾਲ glucose, that is SOM, sugar of milk ਹੁੰਦਾ ਹੈ। ਉਹਦੇ 'ਚ ਕੋਈ ਸ਼ੂਗਰ ਕੰਟੈਂਟ ਨਹੀਂ ਹੁੰਦਾ ਜਿਹੜੇ ਤੁਹਾਡੇ ਬਲੱਡ ਸ਼ੂਗਰ ਲੈਵਲਸ ਨੂੰ ਵਧਾਵੇ। ਬਟ ਫਿਰ ਵੀ ਜੇ ਪੇਸ਼ੈਂਟ ਨੂੰ ਕਿਤੇ ਵੀ 1% ਸਾਨੂੰ ਲੱਗਦਾ ਹੈ ਕਿ ਮਨ 'ਚ ਡਾਊਟ ਹੈ ਜਾਂ ਪੇਸ਼ੈਂਟ ਦੀ ਡਿਜ਼ੀਜ਼ ਦੀ ਕੰਡੀਸ਼ਨ ਦੇ ਹਿਸਾਬ ਨਾਲ, ਅਸੀਂ ਉਹਨਾਂ ਨੂੰ ਲਿਕੁਇਡ ਫਾਰਮ 'ਚ ਵੀ medicine ਪ੍ਰਿਸਕ੍ਰਾਈਬ ਕਰਦੇ ਹਾਂ।
ਮਤਲਬ ਕਿ ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਹੈ, ਉਹ ਵੀ ਬਿਨਾਂ ਕਿਸੇ ਡਰ ਦੇ ਹੋਮੋਪੈਥਿਕ ਲੈ ਸਕਦੇ ਆ।
ਸੇਫਲੀ ਬਿਨਾਂ ਬੇਝਿਜਕ ਹੋ ਕੇ ਬਿਲਕੁਲ homopethy medicine ਲੈ ਸਕਦੇ ਹੈ। ਤੇ ਡਾਇਬੀਟਿਸ 'ਚ ਅਸੀਂ ਬਹੁਤ ਅੱਛੇ ਰਿਜ਼ਲਟਸ ਦੇਖੇ ਹੈ ਪੇਸ਼ੈਂਟ ਨੂੰ homopethy medicine, ਪੇਸ਼ੈਂਟ ਨੂੰ ਕੋਈ ਐਲੋਪੈਥੀ medicine, ਇਨਸੂਲਿਨ ਤੇ ਜਾਣ ਦੀ ਲੋੜ ਨਹੀਂ ਪੈਂਦੀ, ਸ਼ੂਗਰ ਲੈਵਲਸ ਕੰਟਰੋਲ ਹੁੰਦੇ ਆ ਤੇ ਬਹੁਤ ਅੱਛੀ ਇਫੈਕਟ ਕਰਦੀ ਆ।
ਬੱਚਿਆਂ ਦੀ ਗੱਲ ਕਰੀਏ, ਕਿਉਂਕਿ ਐਲੋਪੈਥੀ medicine ਹੈ ਜਿਹੜੀ ਬੱਚਿਆਂ ਨੂੰ ਲੈਣੀ ਥੋੜੀ ਔਖੀ ਹੋ ਜਾਂਦੀ ਹੈ, ਕਈ ਵਾਰੀ ਉਹਦਾ ਟੇਸਟ ਕਹਿ ਲਓ ਇਦਾਂ ਦਾ ਹੁੰਦਾ ਹੈ, ਤੇ homopethy medicine ਲੈਣੀ ਵੀ ਬੜੀ ਈਜ਼ੀ ਹੁੰਦੀ ਹੈ ਬੱਚਿਆਂ ਲਈ। ਤੇ ਕਿੰਨਾ ਕੁ ਗੁੱਡ ਰਿਜ਼ਲਟ ਹੁੰਦਾ ਬੱਚਿਆਂ ਲਈ ਇਹਦਾ, homopethy the?
I can say ਕਿ homopethy ਬੱਚਿਆਂ ਲਈ ਤਾਂ ਬੜਾ ਹੀ ਮਿਰੈਕੂਲਸ ਕੰਮ ਕਰਦੀ ਹੈ। ਜਿੰਨੇ ਵੀ ਸਾਡੇ ਕੋਲ ਬੱਚੇ ਆਂਦੇ, they are ਮਤਲਬ ਫੈਨ ਹੈ homopethy medicine ਸਾਡੇ ਆਪਣੇ ਬੱਚੇ ਵੀ ਹੁੰਦਾ ਕਿ medicine ਦੇਣੀ ਹੈ ਤੇ ਮੀਨਸ ਦੇ ਜਸਟ ਨੋ ਕਿ homopethy ਹੀ ਦੇਈਏ ਉਹਨਾਂ ਨੂੰ।
ਉਹਨਾਂ ਨੂੰ ਤਾਂ ਟੌਫੀ ਤਰ੍ਹਾਂ ਲੱਗਦੀ।
ਤੇ homopethy ਦਾ ਇਹ ਹੁੰਦਾ ਹੈ ਬੱਚਿਆਂ ਲਈ, I can say ਕਿ ਜਦੋਂ ਆਪਾਂ ਬਚਪਨ ਤੋਂ ਹੀ homopethy medicine ਸ਼ੁਰੂ ਕਰਦੇ ਹਾਂ ਇੱਕ ਤਾਂ ਆਉਣੇ ਵਾਲੇ ਟਾਈਮ 'ਚ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਨੂੰ ਅਡੈਪਟ ਕਰਨ ਦਾ ਬੱਚੇ ਦਾ ਜਿਹੜਾ ਰਿਸਕ ਹੈ, ਉਹ ਬਹੁਤ ਘਟ ਜਾਂਦਾ ਹੈ। ਠੀਕ ਹੈ, ਫਸਟ ਥਿੰਗ। ਤੇ ਬੱਚੇ ਦੀ health ਪ੍ਰੋਪਰ ਬਣੀ ਰਹਿੰਦੀ ਹੈ। ਬਚਪਨ ਤੋਂ ਹੀ ਜਦੋਂ ਸਾਨੂੰ ਲੱਗਦਾ ਹੈ ਕੁਝ ਪ੍ਰੋਬਲਮ ਆ ਰਹੀ ਹੈ, ਅਸੀਂ ਬੱਚੇ ਨੂੰ ਐਂਟੀਬਾਇਓਟਿਕਸ ਨਹੀਂ ਦੇਈਏ, ਅਸੀਂ ਐਲੋਪੈਥਿਕ ਦਵਾਈਆਂ ਨਾ ਦੇਵਾਂਗੇ, ਤੇ ਸਾਡੇ ਜਿਹੜੇ ਵਾਈਟਲ ਆਰਗਨਸ ਹੈ, ਉਹ ਸੇਫ ਰਹਿਣਗੇ। ਸੋ ਅਸੀਂ ਦੇਖ ਰਹੇ ਹਾਂ ਆਉਣੇ ਵਾਲੇ ਟਾਈਮ 'ਚ ਕਿ ਬੱਚਿਆਂ ਲਈ ਤਾਂ ਜ਼ਿਆਦਾਤਰ ਲੋਕੀ ਪ੍ਰੈਫਰ ਹੀ ਹੋਮਿਓਪੈਥੀ ਕਰਦੇ ਆ। ਨਾਲੇ ਬਹੁਤ ਹੀ ਸੇਫਲੀ ਬੱਚਿਆਂ ਨੂੰ ਬਹੁਤ ਹੀ ਪਿਆਰ ਨਾਲ ਉਹਨਾਂ ਦੀ ਸਾਰੀ ਪ੍ਰੋਬਲਮਸ ਰਿਜ਼ੋਲਵ ਹੋ ਜਾਂਦੀਆਂ, ਚਾਹੇ ਉਹ ਕਿਸੇ ਲੈਵਲ ਦੀਆਂ ਹੋਣ। ਠੀਕ ਹੈ, ਤੇ ਬੱਚੇ ਦੇ ਨਾਲ ਜਿਵੇਂ ਆਪਾਂ ਬੱਚੇ ਦੇ ਮਾਈਲਸਟੋਨਸ ਆਉਂਦੇ ਆ, ਬੱਚੇ ਦੇ ਜਿਹੜੇ ਵੀ ਡੈਂਟੀਸ਼ਨ ਪ੍ਰੋਬਲਮਸ ਆ ਰਹੀਆਂ, ਡਾਇਰੀਆ ਆ ਰਿਹਾ ਹੈ ਜਾਂ ਰੂਟੀਨ 'ਚ ਜਿਵੇਂ ਸੀਜ਼ਨਲ ਚੇਂਜਸ ਕਰਕੇ ਵਾਇਰਲ ਇਨਫੈਕਸ਼ਨਸ ਵਗੈਰਾ, ਐਲਰਜੀਜ਼ ਵਗੈਰਾ, ਅਸਥਮਾ, ਕਫ, ਇਹ ਚੀਜ਼ਾਂ ਜਿਹੜੀਆਂ ਹੈ ਜਿਹਦੇ 'ਚ ਬੱਚਿਆਂ ਨੂੰ ਐਲੋਪੈਥੀ 'ਚ I think ਬਹੁਤ ਸਟਰੋਂਗ ਦਵਾਈਆਂ ਜਿਹੜੇ ਬੱਚੇ ਨੂੰ ਪਰੇਸ਼ਾਨ ਪਰੇਸ਼ਾਨ ਵੀ ਹੁੰਦੇ ਆ, ਇੰਜੈਕਸ਼ਨਸ, ਇਹ ਉਹ ਸਭ ਚੀਜ਼ਾਂ, ਤੇ ਲੋਕੀ ਕਾਫੀ ਅਵੋਇਡ ਕਰਨ ਲੱਗੇ ਆ ਉਹ ਚੀਜ਼ਾਂ ਤੇ ਲੋਕਾਂ ਦਾ ਰੁਝਾਨ ਹੋਮਿਓਪੈਥੀ ਵੱਲ ਕਾਫੀ ਵੱਧ ਗਿਆ ਬੱਚਿਆਂ ਨੂੰ ਲੈ ਕੇ।
ਬਿਲਕੁਲ, ਉਹਦੇ side effect ਵੀ ਹੋ ਸਕਦੇ। ਜੀ, ਜੇ ਇਹਦੀ ਕਾਸਟ ਦੀ ਗੱਲ ਕਰੀਏ, ਕਿੰਨੀ ਕੁ ਮਹਿੰਗੀ ਹੈ? ਆਮ ਲੋਕਾਂ ਦੀ ਪਹੁੰਚ ਦੇ ਵਿੱਚ ਹੈ ਹੋਮੋਪੈਥੀ?
ਦੇਖੋ, ਕਾਸਟ ਦੀ ਗੱਲ ਇਹ ਹੈ ਕਿ ਜਦੋਂ ਤੁਹਾਨੂੰ ਚੀਜ਼ ਕੋਈ ਲੋਕਾਂ ਦੇ ਮਾਈਂਡ 'ਚ ਨਾ ਅੱਜ ਵੀ ਇੱਕ ਵੱਡਾ ਬਣਿਆ ਹੋਇਆ ਹੈ, because ਜਦੋਂ ਇੰਡੀਆ 'ਚ ਹੋਮਿਓਪੈਥੀ ਸ਼ੁਰੂ ਹੋਈ ਹੈ ਨਾ, ਬੜੀ ਚੈਰੀਟੇਬਲ ਲੈਵਲਸ ਤੇ ਸ਼ੁਰੂ ਹੋਈ ਹੈ। ਬਹੁਤ ਸਾਰੀ ਥਾਵਾਂ ਤੇ ਹਲੇ ਵੀ ਫ੍ਰੀ medicine ਦਿੱਤੀ ਜਾਂਦੀ ਹੈ। ਉਹਦੀ ਵੈਲਿਊ ਵੀ ਫ੍ਰੀ ਵਾਲੀ ਹੁੰਦੀ ਹੈ, ਉਹਦੇ ਰਿਜ਼ਲਟਸ ਵੀ ਫਿਰ ਉਹ ਪੇਸ਼ੈਂਟ ਨੂੰ ਫ੍ਰੀ ਵਾਲੇ ਹੀ ਆਉਂਦੇ ਆ। So no doubt it's very reasonable. ਅੱਜ ਦੇ ਟਾਈਮ 'ਚ ਅਸੀਂ ਜਿੱਥੇ ਟ੍ਰੀਟਮੈਂਟਸ ਦੀ ਗੱਲ ਕਰੀਏ, 500, 1000, 2000 ਨਾਰਮਲ ਤੁਸੀਂ ਹਸਪੀਟਲ ਕੰਸਲਟੇਸ਼ਨ ਚਾਰजेस ਹੀ ਤੁਹਾਡੇ ਇੰਨੇ ਹੋ ਜਾਂਦੇ ਆ।
ਆਰਾਮ ਨਾਲ।
ਉਸ ਲੈਵਲ ਤੇ ਜਦੋਂ ਆਪਾਂ ਸੋਚੀਏ ਤੇ homopathy is very very much cost effective ਤੇ ਹਰ ਏਜ ਗਰੁੱਪ ਦਾ ਪਰਸਨ ਇਹਨੂੰ ਅਫੋਰਡ ਕਰ ਸਕਦਾ ਹੈ ਬਹੁਤ ਈਜ਼ੀਲੀ। ਅੱਜ ਦੇ ਟਾਈਮ 'ਚ ਤੁਹਾਨੂੰ ਆਪਣੇ ਨੀਅਰ ਬਾਏ ਕਾਫੀ ਆਪਸ਼ਨਸ ਮਿਲ ਜਾਂਦੀਆਂ। ਪਹਿਲਾਂ ਇੰਡੀਆ 'ਚ ਇਹ ਸੀਗਾ ਕਿ ਆਪਸ਼ਨਸ ਹੀ ਬਹੁਤ ਘੱਟ ਹੁੰਦੀਆਂ ਸੀ। ਸਾਡੇ ਨਾਰਥ ਇੰਡੀਆ 'ਚ ਤਾਂ I think ਪਿਛਲੇ ਕੁਝ 8-10 ਸਾਲਾਂ 'ਚ ਹੀ ਜ਼ਿਆਦਾ ਹੋਮਿਓਪੈਥੀ ਨੇ ਆਪਣੇ ਆਪ ਨੂੰ ਗਰੋ ਕੀਤਾ ਹੈ, ਲੋਕਾਂ 'ਚ ਅਵੇਅਰਨੈਸ ਵਧੀ ਹੈ। ਅਦਰਵਾਈਜ਼ ਸਾਊਥ ਆਪਾਂ ਦੇਖਦੇ ਹਾਂ ਤੇ ਲੋਕੀ ਆਲਰੇਡੀ ਪਹਿਲਾਂ ਤੋਂ ਹੀ, ਕਾਫੀ ਸਾਲਾਂ ਤੋਂ ਹੀ ਉੱਥੇ ਇਹ ਚੀਜ਼ਾਂ ਨੂੰ ਇੰਜੋਏ ਕਰ ਰਹੇ ਹੈ, ਹੋਮਿਓਪੈਥੀ ਦੇ ਬੈਨੀਫਿਟਸ ਲੈ ਰਹੇ ਹੈ ਤੇ ਉਹਦੇ ਨਾਲ ਹੋਲਿਸਟਿਕਲੀ ਆਪਣੇ ਆਪ ਨੂੰ ਠੀਕ ਕਰ ਰਹੇ ਹੈ। ਸੋ I can say ਕਿ it's very much cost effective for all economic groups of the India.
ਜੀ, ਐਲੋਪੈਥੀ, ਹੋਮੋਪੈਥੀ, ਡਿਫਰੈਂਸ ਕਿੰਨਾ ਕੁ ਹੈ ਇਹਨਾਂ ਦੇ ਵਿੱਚ ਔਰ ਕਿਸ ਤਰ੍ਹਾਂ ਦਾ ਡਿਫਰੈਂਸ ਹੈ?
ਦੇਖੋ, ਵੱਡੀ ਗੱਲ ਹੈ ਕਿ ਐਲੋਪੈਥੀ ਜਿਹੜਾ ਹੈਗਾ ਹੈ, ਉਹਦਾ ਸਿਸਟਮ ਜਿਹੜਾ ਹੈਗਾ ਹੈ, ਜਦੋਂ ਵੀ ਆਪਾਂ ਦੇਖੋ, medicine ਤਿੰਨ ਚੀਜ਼ਾਂ ਤੋਂ ਹੀ ਬਣਦੀ ਹੈ ਜਾਂ ਬੇਸਿਕ ਚੀਜ਼ਾਂ ਤੋਂ ਹੀ ਬਣਦੀ ਹੈ। ਪਲਾਂਟ ਕਿੰਗਡਮ ਤੋਂ ਬਣੇਗੀ, ਐਨੀਮਲ ਕਿੰਗਡਮਸ ਤੋਂ ਬਣੇਗੀ ਜਾਂ ਸਾਡੇ ਮਿਨਰਲ ਕਿੰਗਡਮਸ ਤੋਂ ਬਣੇਗੀ। ਸੋ ਰਿਸੋਰਸਿਸ ਉਹੀ ਹੁੰਦੇ ਆ। ਡਿਫਰੈਂਸ ਹੁੰਦਾ ਹੈ ਕਿ ਤੁਸੀਂ ਮੈਡੀਸਿਨਸ ਨੂੰ, ਉਹਦੀ ਵੈਲਿਊਜ਼ ਨੂੰ ਕਿਵੇਂ ਕੱਢਦੇ ਹੋ, ਉਹਦੀ ਪ੍ਰੋਪਰਟੀਜ਼ ਨੂੰ ਕਿਵੇਂ ਅਚੀਵ ਕਰਦੇ ਹੋ ਤੇ how you prove ਕਿ ਇਹ medicine ਹੈ, ਇਹਦੇ 'ਚ ਇਹ ਕੁਆਲਿਟੀ ਹੈ, ਇਹਦੀ ਇਹ ਪਾਵਰ ਹੈ ਕਿ ਇਹ ਇਸ ਚੀਜ਼ ਨੂੰ ਟਰੀਟ ਕਰ ਸਕਦੀ ਹੈ। ਐਲੋਪੈਥੀ 'ਚ ਜਦੋਂ ਪ੍ਰੂਵਿੰਗਸ ਹੁੰਦੀਆਂ ਹੈ ਕੋਈ ਵੀ ਪ੍ਰੋਡਕਟ ਦੀਆਂ, ਕੋਈ ਵੀ ਕੰਪੋਨੈਂਟ ਦੀ ਆਪਾਂ ਗੱਲ ਕਰੀਏ, ਸੋ ਜਦੋਂ ਪ੍ਰੂਵਿੰਗਸ ਹੁੰਦੀਆਂ, ਕਿਸ ਚੀਜ਼ ਤੇ ਹੁੰਦੀਆਂ? ਅਸੀਂ ਸੁਣਦੇ ਹਾਂ ਚੂਹੇ ਤੇ ਹੋਈ, ਐਨੀਮਲਸ ਤੇ ਹੋਈਆਂ। ਸੋ ਇਹ ਚੀਜ਼ਾਂ ਤੇ ਜਦੋਂ ਪ੍ਰੂਵਿੰਗਸ ਹੁੰਦੀਆਂ ਤੇ ਸਾਨੂੰ ਸਿੰਪਟਮਸ ਉਹੀ ਮਹਿਸੂਸ ਹੁੰਦੇ ਆ ਜਿਹੜੇ ਫਿਜ਼ੀਕਲ ਲੈਵਲ ਤੇ ਚੇਂਜਸ ਆਉਂਦੇ ਆ, ਜੋ ਕਿ ਨਾਰਮਲ ਐਲੋਪੈਥੀ ਚ ਮੈਥਡ ਹੁੰਦਾ ਹੈ। ਬਟ ਹੋਮਿਓਪੈਥੀ ਚ ਜਦੋਂ ਵੀ, ਇਹ ਹੋਮਿਓਪੈਥੀ ਦੀ ਸਭ ਤੋਂ ਵੱਡੀ ਸਪੈਸ਼ਲਿਟੀ ਹੈਗੀ ਹੈ ਕਿ ਜਿਹੜੀ ਵੀ ਮੈਡੀਸਿਨਸ ਜਦੋਂ ਪ੍ਰੂਵ ਕਰਦੇ ਹਾਂ ਆਪਾਂ ਕਿ ਕੋਈ ਵੀ ਕੰਪੋਨੈਂਟ ਨੂੰ ਅਸੀਂ ਐਜ਼ ਅ medicine ਯੂਜ਼ ਕਰਨਾ ਹੈ, ਸੋ ਕੀ ਉਹਦੀ ਵੈਲਿਊਜ਼ ਨੇ, ਜਦੋਂ ਵੀ ਪ੍ਰੂਵਿੰਗਸ ਕਰਦੇ ਆ, ਉਹ ਇੱਕ ਹੈਲਦੀ ਇੰਡੀਵਿਜੂਅਲ ਤੇ ਕਰਦੇ ਆ। ਅਸੀਂ ਕੰਸੀਡਰ ਕਰਦੇ ਹਾਂ ਕਿ ਅਸੀਂ ਕੋਈ ਇਦਾਂ ਦਾ ਹੈਲਦੀ ਪਰਸਨ ਲੈਣਾ ਹੈ ਜਿਹਦੇ 'ਚ ਕੋਈ ਹੀ ਕਿ ਉਹ ਫ੍ਰੀ ਹੋਵੇ ਕੋਈ ਵੀ ਪ੍ਰਕਾਰ ਦੀ ਬਿਮਾਰੀ ਤੋਂ, ਸੋ that ਜਦੋਂ ਅਸੀਂ ਉਹ medicine ਉਹਨਾਂ ਨੂੰ ਪ੍ਰਿਸਕ੍ਰਾਈਬ ਕਰਦੇ ਹਾਂ ਜਾਂ ਇੰਟਰੋਡਿਊਸ ਕਰਦੇ ਹਾਂ ਉਹਨਾਂ ਨੂੰ, ਤੇ ਉਹਦੇ ਨਾਲ ਜੋ ਸਿੰਪਟਮਸ ਆਉਂਦੇ ਆ, ਉਹ ਸਿੰਪਟਮਸ ਉਹ ਦਵਾਈ ਨਾਲ ਠੀਕ ਹੋ ਸਕਦੇ ਆ। ਸੋ ਇਸੇ ਤਰੀਕੇ ਨਾਲ ਕਿ ਸਿਮਿਲੀਆ ਸਿਮਿਲੀਬਸ ਕੁਰੈਂਚਰ, ਤਾਂ ਹੀ ਸਾਡਾ ਇਹ ਬਹੁਤ ਵੱਡਾ ਡਿਫਰੈਂਸ ਹੈ ਕਿ ਇੱਕ ਤਾਂ ਇਹਨਾਂ ਦੀ ਪ੍ਰੂਵਿੰਗਸ ਕਿਸ ਤਰੀਕੇ ਨਾਲ ਹੁੰਦੀ ਹੈ ਤੇ ਹੋਮਿਓਪੈਥੀ ਜਿਹੜੀ ਮੈਡੀਸਿਨਸ ਹੈਗੀਆਂ, ਉਹ ਤੁਹਾਡੇ ਫਿਜ਼ੀਕਲ ਲੈਵਲ ਦੇ ਨਾਲ ਨਾਲ, because ਇੱਕ ਹਿਊਮਨ ਬੀਇੰਗ ਤੁਹਾਨੂੰ ਐਕਸਪ੍ਰੈਸ ਕਰੇਗਾ what kind of mental changes ਉਹਨਾਂ ਨੂੰ ਮਹਿਸੂਸ ਹੋ ਰਹੇ ਨੇ, ਉਹ ਕੀ ਫੀਲ ਕਰ ਰਹੇ ਨੇ। ਸੋ ਉਹ ਉਸੇ ਤਰੀਕੇ ਨਾਲ ਪ੍ਰੂਵਿੰਗ ਹੁੰਦੀ ਹੈ, ਜਦੋਂ medicine ਬਣਦੀ ਹੈ। ਫਿਰ ਹੋਮਿਓਪੈਥੀ medicine ਦੀ ਆਪਾਂ ਗੱਲ ਕਰਦੇ ਹਾਂ ਤੇ ਉਹ ਮੈਂਟਲ ਲੈਵਲ ਤੇ ਫਿਜ਼ੀਕਲ ਲੈਵਲ ਤੇ, ਦੋਨੋਂ ਲੈਵਲ ਤੇ ਕੰਮ ਕਰਦੀ ਹੈ।
ਜੀ, ਔਰ ਮੈਂਟਲ health ਦੀ ਗੱਲ ਕਰੀਏ, ਡਿਪਰੈਸ਼ਨ ਦੀ ਗੱਲ ਕਰ ਲਈਏ, ਬਹੁਤ ਛੋਟੀ ਜਿਹੀ ਚੀਜ਼ ਹੋ ਗਈ ਹੈ। ਇੱਕ ਸਮਾਂ ਸੀ ਲੋਕ ਜਦੋਂ ਸ਼ੇਅਰ ਕਰਨ ਤੋਂ ਵੀ ਇੱਕ ਦੂਸਰੇ ਨਾਲ ਕਿ ਮੈਨੂੰ ਡਿਪਰੈਸ਼ਨ ਹੈ, ਉਸ ਗੱਲ ਨੂੰ ਲੈ ਕੇ ਹੈਜੀਟੇਟ ਫੀਲ ਕਰਦੇ ਸੀ। ਅੱਜ ਕੱਲ ਬਹੁਤ ਕਾਮਨ ਹੋ ਗਈ ਹੈ, ਚਾਹੇ ਕੰਮ ਦਾ ਸਟ੍ਰੈਸ ਕਹਿ ਲਈਏ, ਕੁਝ ਵੀ ਹੈ, ਲਾਈਫ ਇਦਾਂ ਦੀ ਬਣ ਚੁੱਕੀ ਹੈ। ਹੋਮੋਪੈਥਿਕ medicine ਕਿੰਨੀ ਕੁ ਇਫੈਕਟਿਵ ਹੈ? ਕਿਉਂਕਿ ਐਲੋਪੈਥੀ ਦੇ ਵਿੱਚ ਐਵੇਂ ਦੀਆਂ medicine ਦਿੱਤੀਆਂ ਜਾਂਦੀਆਂ ਕਿ ਮਰੀਜ਼ ਸੁੱਤਾ ਰਹਿੰਦਾ ਹੈ, ਉਹਨੂੰ ਰਿਲੈਕਸ ਫੀਲ ਹੁੰਦਾ ਹੈ। ਇੱਧਰ ਕਿੱਦਾਂ ਦਾ ਹੈ?
ਦੇਖੋ, I think homeopathy ਜਿਹੜੀ ਮੈਡੀਸਿਨਸ ਹੈਗੀਆਂ, ਇਹਨਾਂ ਦੀ ਪ੍ਰੂਵਿੰਗ ਦੀ ਜਿਵੇਂ ਹੁਣੀ ਆਪਾਂ ਗੱਲ ਕੀਤੀ ਹੈ, ਤੇ ਜਦੋਂ ਪ੍ਰੂਵਿੰਗ ਹੁੰਦੀ ਹੈ, ਉਦੋਂ ਹੀ ਸਾਨੂੰ ਮੈਂਟਲ ਸਿੰਪਟਮ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਗੱਲ ਇਹ ਹੁੰਦੀ ਹੈ ਕਿ ਜਦੋਂ ਵੀ ਫਿਜ਼ੀਕਲ ਲੈਵਲ ਤੇ ਪ੍ਰੋਬਲਮ ਆਉਂਦੀ ਹੈ, ਕਿਤੇ ਨਾ ਕਿਤੇ ਉਹਦਾ ਪਹਿਲਾਂ ਜਿਹੜਾ ਓਰੀਜਨ ਹੁੰਦਾ ਹੈ, ਸਟਾਰਟਿੰਗ ਹੁੰਦੀ ਹੈ, ਉਹ ਮੈਂਟਲ ਲੈਵਲ ਤੇ ਹੀ ਸ਼ੁਰੂ ਹੁੰਦੀ ਹੈ। ਸੋ ਮੈਂਟਲ ਲੈਵਲ ਤੇ ਹੋਮਿਓਪੈਥੀ ਮੈਡੀਸਿਨਸ ਮਿਰੈਕੂਲਸਲੀ ਬਹੁਤ ਅੱਛਾ ਕੰਮ ਕਰਦੀਆਂ। ਕਾਫੀ ਪੇਸ਼ੈਂਟ ਜਿਵੇਂ ਸਲੀਪ ਲਈ ਆਉਂਦੇ ਆ, ਡਿਪਰੈਸ਼ਨ ਚਲੋ ਵੱਡੀ ਗੱਲ ਹੋ ਜਾਂਦੀ ਹੈ, ਕਿਸੇ ਨੇ ਕੋਈ ਸਪੈਸੀਫਿਕ ਚੀਜ਼ ਦਾ ਸਟ੍ਰੈਸ ਹੈ, ਪਰ ਜਿਹੜਾ ਡੇ ਰੂਟੀਨ 'ਚ ਸਾਡੇ ਲਾਈਫ ਸਟਾਈਲ ਕਰਕੇ ਜਿਹੜੇ ਚੇਂਜਸ ਆ ਗਏ ਹੈ, ਸਲੀਪਲੈਸਨੈਸ, ਇਨਸੋਮਨੀਆ ਆਪਾਂ ਗੱਲ ਕਰੀਏ, ਠੀਕ ਹੈ, ਸਲੀਪ, ਪੇਸ਼ੈਂਟ ਸੋ ਨਹੀਂ ਪਾਉਂਦਾ, ਬਿਹੇਵੀਅਰ ਚੇਂਜਸ, ਐਂਗਰ ਇਸ਼ੂਜ਼, ਇਹ ਸਾਰੀਆਂ ਚੀਜ਼ਾਂ ਲਈ ਹੋਮਿਓਪੈਥੀ ਬਹੁਤ ਅੱਛੀ ਕਾਰਗਰ ਸਾਬਿਤ ਹੋ ਰਹੀ ਹੈ ਅੱਜ ਦੇ ਟਾਈਮ 'ਚ। ਹਾਂਜੀ।
ਡਾਕਟਰ ਸ਼ਿਵਾਨੀ, ਬਹੁਤ ਸਾਰੇ ਲੋਕ ਹੈ ਜਿਹੜਾ ਸਾਡਾ ਇਹ ਸ਼ੋਅ ਦੇਖ ਰਹੇ ਹੋਣਗੇ। ਤੁਸੀਂ ਬਹੁਤ ਅੱਛੀ ਇਨਫੋਰਮੇਸ਼ਨ ਹੈ ਜਿਹੜੀ ਉਹ ਦਿੱਤੀ ਹੈ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤਾਂ?
ਅੱਜ ਦੇ ਟਾਈਮ 'ਚ ਜਿਵੇਂ ਤੁਹਾਡਾ ਮੀਡੀਆ ਬਹੁਤ ਐਕਟਿਵ ਹੋ ਗਿਆ, ਆਪਾਂ YouTube ਦੇਖ ਲਈਏ, ਕੋਈ ਵੀ ਬਿਮਾਰੀ ਲਈ ਪਾਵਾਂਗੇ, ਉੱਥੇ 100 ਮੈਡੀਸਿਨਸ ਆ ਜਾਂਦੀਆਂ ਹੈ, homopethy medicine ਤੁਸੀਂ ਕਿਸ ਚੀਜ਼ ਲਈ। ਸੋ ਇਹ ਲੋਕੀ ਬਹੁਤ ਸਾਰੇ ਮੈਨੂੰ ਵੀ ਕਾਲਸ ਐਂਡ ਮੈਸੇਜੇਸ ਕਰਕੇ ਪੁੱਛਦੇ ਨੇ ਕਿ ਡਾਕਟਰ ਸਾਹਿਬ, ਇਹ medicine ਹੈ, ਮੈਂ ਓਬੈਸਿਟੀ ਲਈ ਲੈ ਲੂੰ, ਇਹ medicine ਹੈ, ਮੈਂ ਹਾਈਟ ਵਧਾਉਣ ਲਈ ਲੈ ਲੂੰ। ਸੋ ਇਸ ਤਰੀਕੇ ਦੀ ਚੀਜ਼ਾਂ ਨਾਲ I think ਤੁਸੀਂ without any doctor's prescription, without any doctor's consultation, self medication ਤੋਂ ਬਚੋ ਜਿੰਨਾ ਹੋ ਸਕਦਾ ਹੈ, because ਇਹ ਚੀਜ਼ ਆਪਾਂ ਸੁਣਦੇ ਹਾਂ ਜਾਂ ਲੋਕੀ ਕਹਿੰਦੇ ਆ ਕਿ homopethy ਦੇ ਸਾਈਡ ਇਫੈਕਟਸ ਨਹੀਂ ਹੁੰਦੇ। No doubt it's a holistic treatment, but ਜਦ ਕੋਈ medicine ਵੈਲਿਊ ਹੈਗੀ ਹੈ ਕਿਸੇ medicine ਦੀ ਜਿਹੜੀ ਤੁਹਾਨੂੰ ਠੀਕ ਕਰ ਸਕਦੀ ਹੈ, ਤੇ ਉਹਦੇ ਤੁਹਾਨੂੰ ਨੁਕਸਾਨ ਵੀ ਕਿਸੇ ਐਕਸਟੈਂਟ ਤੱਕ ਹੋ ਸਕਦੇ ਨੇ। ਸੋ ਸੈਲਫ ਮੈਡੀਕੇਸ਼ਨ ਤੋਂ ਬਚਣਾ ਚਾਹੀਦਾ ਹੈ। ਤੁਸੀਂ ਨੌਲੇਜ ਲੈ ਸਕਦੇ ਹੋ, ਤੁਸੀਂ ਦੇਖ ਸਕਦੇ ਹੋ, ਬਟ ਜਦੋਂ ਵੀ ਆਪਣੀ ਪ੍ਰੋਬਲਮ ਦੀ ਗੱਲ ਆਉਂਦੀ ਹੈ ਤੇ homopethy ਦਾ ਲਾਅ ਹੀ ਨਹੀਂ ਹੈ ਕਿ ਇੱਕ medicine ਜਿਹੜੀ XYZ ਕਿਸੇ ਤੇ ਕੰਮ ਕਰ ਰਹੀ ਹੈ, ਉਹ ਤੁਹਾਡੇ ਤੇ ਵੀ ਕੰਮ ਕਰੇਗੀ। ਸੋ ਫਿਰ ਉਹਦੇ ਨਾਲ ਕੀ ਹੁੰਦਾ, ਲੋਕਾਂ 'ਚ ਭਰਮ ਆ ਜਾਂਦਾ ਕਿ ਕੰਮ ਨਹੀਂ ਕਰ ਰਹੀ ਹੈ। ਸੋ ਉੱਥੇ medicine ਗਲਤ ਨਹੀਂ ਹੁੰਦੀ, ਬਟ ਤੁਹਾਡਾ ਵੇ ਲੈਣ ਦਾ ਗਲਤ ਹੋ ਜਾਂਦਾ ਹੈ। ਸੋ ਸੈਲਫ ਮੈਡੀਕੇਸ਼ਨ ਨਾ ਕਰੋ। ਜਦ ਵੀ ਕਦੇ ਤੁਹਾਨੂੰ ਕਿਸੇ ਵੀ ਪ੍ਰੋਬਲਮ ਲਈ, ਆਪਣੀ ਮੈਂਟਲ ਲੈਵਲ ਤੇ, ਫਿਜ਼ੀਕਲ ਲੈਵਲ ਤੇ, ਕੋਈ ਵੀ ਐਕਿਊਟ ਜਾਂ ਕ੍ਰੋਨਿਕ ਡਿਜ਼ੀਜ਼ ਲਈ homopethy ਦੀ ਲੋੜ ਹੈ, ਤੇ ਜ਼ਰੂਰ ਪਹਿਲਾਂ ਇੱਕ ਡਾਕਟਰ ਨੂੰ ਕੰਸਲਟ ਕਰੋ, because ਇਹਦਾ ਜਿਹੜਾ ਲਾਅ ਹੈ, ਉਹਦੇ ਹਿਸਾਬ ਨਾਲ ਉਹ ਤੁਹਾਡੇ ਸਾਰੇ ਸਿੰਪਟਮਸ ਲੈਣਗੇ, ਬੇਸਿਕ ਪ੍ਰੋਬਲਮ ਨੂੰ ਸਮਝਣਗੇ, ਤੁਹਾਨੂੰ ਸਾਰਾ ਐਕਸਪਲੇਨ ਕਰਨਗੇ। ਉਸ ਤੋਂ ਬਾਅਦ ਜੋ ਤੁਹਾਡੀ ਮੈਡੀਕੇਸ਼ਨ ਆਏਗੀ, ਉਹ ਹੋ ਸਕਦਾ ਹੈ ਕਿਤੇ ਬਹੁਤ ਹੀ ਦੂਰ ਹੋਵੇ ਜਿਹੜੀ ਤੁਸੀਂ ਲੈਣਾ ਚਾਹ ਰਹੇ ਸੀ medicine. So self medication should not be done. ਉਹਦੇ ਨਾਲ ਤੁਸੀਂ ਆਪਣੀ ਸਿਹਤ ਨਾਲ ਵੀ ਖਿਲਵਾੜ ਕਰ ਰਹੇ ਹੋ ਤੇ ਤੁਸੀਂ ਉਹ ਪੈਥੀ ਤੋਂ ਤੁਹਾਡਾ ਇੱਕ ਭਰੋਸਾ ਵੀ ਉੱਡ ਜਾਂਦਾ ਹੈ। ਸੋ ਉਹ ਚੰਗੀ ਚੀਜ਼ ਵੀ ਤੁਹਾਨੂੰ ਲੱਗਦਾ ਹੈ ਕਿ it's not working for us. So ਇੱਕ homopathy is like a boon for all of us, ਜਿਹੜੀ ਸਾਡੇ ਬੱਚਿਆਂ ਨੂੰ ਸੁਰੱਖਿਅਤ ਰੱਖ ਰਹੀ ਹੈ, ਸਾਡੇ ਬਜ਼ੁਰਗਾਂ ਨੂੰ ਸੁਰੱਖਿਅਤ ਰੱਖ ਰਹੀ ਹੈ, ਸਾਨੂੰ ਆਪਣੇ ਏਜ ਗਰੁੱਪ 'ਚ ਜਿਹੜੇ ਲਾਈਫ ਸਟਾਈਲ ਰਿਲੇਟਡ ਡਿਸਆਰਡਰਸ ਹੈ, ਉਹਨਾਂ ਤੋਂ ਬਚਾਉਂਦੀ ਹੈ। ਸੋ ਉਹਦਾ ਜੇ ਫਾਇਦਾ ਲੈਣਾ ਹੈ ਤੁਸੀਂ ਤੇ ਸਹੀ ਤਰੀਕੇ ਨਾਲ ਲਓ। ਉਹ ਮੇਰਾ ਇੱਕ ਮੈਸੇਜ ਰਹੇਗਾ।
ਜੀ, ਔਰ ਡਾਕਟਰ ਸ਼ਿਵਾਨੀ ਜਿਨ੍ਹਾਂ ਨੇ ਬਹੁਤ ਹੀ ਵਧੀਆ ਮੈਸੇਜ ਦਿੱਤਾ ਕਿ ਜੇਕਰ ਤੁਸੀਂ medicine ਲੈਣੀ ਹੈ ਤਾਂ ਪਹਿਲਾਂ ਡਾਕਟਰ ਨੂੰ ਮਿਲੋ, ਡਾਕਟਰ ਦੀ ਸਲਾਹ ਤੋਂ ਬਿਨਾਂ ਆਪਣੇ ਆਪ medicine ਨਾ ਲਓ, ਕਿਉਂਕਿ ਡਾਕਟਰ ਨੇ ਤੁਹਾਡੀ ਪੂਰੀ ਹਿਸਟਰੀ ਹੈ ਜਿਹੜੀ ਉਹ ਜਾਣਨੀ ਹੁੰਦੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ medicine ਦੇਣੀ ਹੁੰਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਡਾਕਟਰ ਸ਼ਿਵਾਨੀ, ਤੁਸੀਂ ਬਹੁਤ ਹੀ ਜਿਹੜੀ ਕੀਮਤੀ ਇਨਫੋਰਮੇਸ਼ਨ ਹੈ ਸਾਡੇ ਨਾਲ ਸ਼ੇਅਰ ਕੀਤੀ ਹੈ। Thanks a lot.
Thank you ਜੀ।
ਜੀ।